ਸਾਧ ਸੰਗਤ ਜੀ, ਆਓ ਗੁਰੂ ਪਾਤਸ਼ਾਹ ਜੀ ਕਿਰਪਾ ਕਰਨ। ਪਰਵਾਨਾ ਨਗਰ ਵਾਲਿਓ, ਇਹ ਉਸ ਖੰਡੇ ਦੀ, ਉਸ ਬਾਪੂ ਦੀ ਬਖਸ਼ਿਸ਼ ਹੈ ਗੁਰੂ ਦੇ ਪਿਆਰਿਓ, ਉਹਨਾਂ ਸ਼ਹੀਦਾਂ ਸਿੰਘਾਂ ਦੀ ਬਖਸ਼ਿਸ਼ ਹੈ। ਜਿਹੜਾ ਵੀ ਸਾਧ ਸੰਗਤ ਜੀ ਉਹਨਾਂ ਨੂੰ ਸੱਚੇ ਦਿਲੋਂ ਅਰਾਧਦਾ, ਉਹ ਆਪਣੀ ਕਲਾ ਵਿਖਾ ਦਿੰਦੇ ਗੁਰੂ ਦੇ ਪਿਆਰਿਓ। ਸਾਧ ਸੰਗਤ ਜੀ, ਇਹ ਉਹ ਦਰ ਆ ਗੁਰੂ ਦੇ ਪਿਆਰਿਓ, ਜਿੱਥੇ ਕੋਈ ਵੀ ਇਨਸਾਨ ਸਾਧ ਸੰਗਤ ਜੀ ਸ਼ਰਧਾ ਭਾਵਨਾ ਦੇ ਨਾਲ ਆਉਂਦਾ ਗੁਰੂ ਦੇ ਪਿਆਰਿਓ, ਤੇ ਗੁਰੂ ਪਾਤਸ਼ਾਹ ਜੀ ਉਹਦੀ ਘੋਲ ਝੋਲੀ ਦੇ ਵਿੱਚ ਸਾਧ ਸੰਗਤ ਜੀ ਖੈਰ ਪਾਉਂਦੇ ਆ, ਖਾਲੀ ਨਹੀਂ ਜਾਣ ਦਿੰਦੇ। ਇੱਥੋਂ ਤੱਕ ਸਾਧ ਸੰਗਤ ਜੀ ਕਿ ਉਹਨਾਂ ਦੇ ਦਰਬਾਰ ਦੇ ਆਉਣ ਦੀ ਤਾਂ ਸਾਧ ਸੰਗਤ ਜੀ, ਦਰਬਾਰ 'ਤੇ ਆਉਣ ਦੀ ਤਾਂ ਸਾਧ ਸੰਗਤ ਜੀ ਬਹੁਤ ਵੱਡੀ ਗੱਲ ਆ। ਸਾਧ ਸੰਗਤ ਜੀ, ਇੱਕ ਪਾਸੇ ਜੇ ਕੋਈ ਖੰਡੇ ਵਾਲੇ ਬਾਪੂ ਨੂੰ ਸਾਧ ਸੰਗਤ ਜੀ ਘਰ ਦੇ ਵਿੱਚ ਬੈਠਾ ਵੀ ਸਾਧ ਸੰਗਤ ਜੀ ਯਾਦ ਕਰ ਲਵੇ, ਉਹਨਾਂ ਦੇ ਵੀ ਬੇੜੇ ਪਾਰ ਹੋ ਜਾਂਦੇ। ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ, ਪਰਮਾਤਮਾ ਸੱਚੇ ਪਾਤਸ਼ਾਹ ਜੀ ਸਾਡੇ 'ਤੇ ਕਿਰਪਾ ਕਰੇ। ਜਿਹੜੇ ਹਿਸਾਬ ਦੇ ਨਾਲ ਸਾਧ ਸੰਗਤ ਜੀ ਅੱਜ ਕਲਯੁੱਗ ਦਾ ਸਮਾਂ ਚੱਲ ਰਿਹਾ ਗੁਰੂ ਦੇ ਪਿਆਰਿਓ, ਕਲਯੁੱਗ ਦਾ ਵੀ ਸਾਧ ਸੰਗਤ ਜੀ ਪੂਰਾ ਜ਼ੋਰ ਹੈ ਇੱਥੇ ਗੁਰੂ ਦੇ ਪਿਆਰਿਓ। ਪਾਪਾਂ ਦੀ ਵੀ ਸਾਧ ਸੰਗਤ ਜੀ ਕੋਈ ਹੱਦ ਨਹੀਂ ਗੁਰੂ ਦੇ ਪਿਆਰਿਓ, ਪਰ ਪੁੰਨੀਆਂ ਦੀ ਵੀ ਕੋਈ ਹੱਦ ਨਹੀਂ ਗੁਰੂ ਦੇ ਪਿਆਰਿਓ, ਪੁੰਨੀ ਵੀ ਬਹੁਤ ਪਏ ਆ। ਸਾਧ ਸੰਗਤ ਜੀ, ਜੇਕਰ ਬਾਬਾ ਨੰਦ ਸਿੰਘ ਜੀ ਨਾਨਕਸਰ ਵਾਲਿਆਂ ਵੱਲ ਦੇਖੀਏ ਸਾਧ ਸੰਗਤ ਜੀ, ਤੇ ਬਚਨ ਕਰਦੇ ਸਨ, ਕਹਿੰਦੇ ਭਾਈ ਹੁਣ ਕਲਯੁੱਗ ਦਾ ਸਮਾਂ ਹੈ, ਦੁਨੀਆ ਬਿਲਕੁਲ ਗਰਕੀ ਪਈ ਹੈ ਗਰਕੀ, ਪਰ ਜੇਕਰ ਥੋੜ੍ਹਾ ਜਿਹਾ ਹਜੇ ਦੁਨੀਆ ਦੇ ਉੱਤੇ ਚਾਲ ਚੱਲਣ ਚੱਲ ਰਿਹਾ, ਦੁਨੀਆ ਦੇ ਉੱਤੇ ਕੋਈ ਆਵਾਜਾਈ ਚੱਲ ਰਹੀ ਹੈ, ਇਹ ਉਹਨਾਂ ਦਾ ਸਦਕਾ ਚੱਲ ਰਹੀ ਹੈ ਜਿਹੜੇ ਨਾਮ ਜਪਣ ਵਾਲੇ ਪਿਆਰੇ ਹਨ, ਜਿਹੜੇ ਨਾਮ ਜਪਦੇ ਹਨ। ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ। ਇਹ ਤਾਂ ਇੱਕ ਨਾਮ ਦੇ ਸਹਾਰੇ ਦੁਨੀਆ ਖੜ੍ਹੀ ਹੈ, ਨਾਮ ਦੇ ਸਹਾਰੇ ਦੁਨੀਆ ਚੱਲਦੀ ਹੈ। ਨਹੀਂ ਤਾਂ ਜਿਸ ਤਰ੍ਹਾਂ ਸਾਧ ਸੰਗਤ ਜੀ ਦੁਨੀਆ ਦੇ ਉੱਤੇ ਪਾਪ ਹੈ ਗੁਰੂ ਦੇ ਪਿਆਰਿਓ, ਇੱਥੇ ਕੌਣ ਕਿਸੇ ਦਾ ਰਾਖਾ ਹੈ। ਸਾਧ ਸੰਗਤ ਜੀ, ਬਹੁਤ ਸਾਰੀਆਂ ਯਾਦਾਂ, ਬਹੁਤ ਸਾਰਾ ਪਿਆਰ ਉਸ ਮਾਲਕ ਦੇ ਨਾਲ ਪਾਈਏ। ਅਗਰ ਸਾਧ ਸੰਗਤ ਜੀ ਜੇ ਦੇਖਿਆ ਜਾਵੇ ਤਾਂ ਸ੍ਰੇਸ਼ਟ ਧਰਮ ਹੈ ਉਹ ਪਰਮਾਤਮਾ ਦਾ ਧਰਮ ਹੈ, ਕਰਮ ਹੈ, ਜਿਹੜਾ ਪਰਮਾਤਮਾ ਦੇ ਨਾਲ ਜੁੜਿਆ, ਜਿਹੜਾ ਬਾਣੀ ਦੇ ਨਾਲ ਜੁੜਿਆ, ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਪੱਲਾ ਫੜ ਕੇ ਬੈਠਾ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਜਿਹੜਾ ਉਸ ਮਾਲਕ ਦੀ ਰਜ਼ਾ ਵਿੱਚ ਸਾਧ ਸੰਗਤ ਜੀ ਇਹ ਬਖਸ਼ਿਸ਼ਾਂ ਕਰਦਾ ਕਿ ਤੁਮੈ ਛਾੜ ਕੋਈ ਅਵਰ ਨਾ ਧਿਆਊ, ਜੋ ਬਰ ਚਾਹੋ ਸੋ ਤੁਮ ਤੇ ਹੀ ਪਾਊ। ਗੁਰੂ ਗ੍ਰੰਥ ਸਾਹਿਬ ਜੀ ਨੂੰ ਕਹਿੰਦਾ ਕਿ ਸੱਚੇ ਪਾਤਸ਼ਾਹ, ਮੈਂ ਜੋ ਵੀ ਚੀਜ਼ ਮੰਗਣੀ ਆ ਪਾਤਸ਼ਾਹ ਤੇਰੇ ਕੋਲੋਂ ਹੀ ਮੰਗਣੀ ਹੈ ਸੱਚੇ ਪਾਤਸ਼ਾਹ ਜੀ ਮਹਾਰਾਜ। ਪਰ ਅਸਲ ਵਿੱਚ ਸਾਧ ਸੰਗਤ ਜੀ ਗੱਲ ਇਹ ਆ ਕਿ ਸਾਰੀਆਂ ਚੀਜ਼ਾਂ ਨਾਮ ਵਿੱਚ ਆ ਜਾਂਦੀਆਂ। ਜਿਵੇਂ ਬਾਬਾ ਨੰਦ ਸਿੰਘ ਜੀ ਕਹਿੰਦੇ ਹੁੰਦੇ ਸਨ, ਤੂੰ ਭਾਈ ਗੁਰੂ ਨੂੰ ਮੰਗ ਲਾ ਵੀ ਗੁਰੂ ਜੀ ਮੈਨੂੰ ਤੁਸੀਂ ਚਾਹੀਦੇ ਹੋ, ਸਾਰੀ ਸਾਧ ਸੰਗਤ ਜੀ ਜਿਹੜੀ ਵੀ ਤੂੰ ਵਸਤੂ ਮੰਗਦਾ ਤੇਰੇ ਕੋਲੇ ਆ ਜੂਗੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਤੂੰ ਯਕੀਨ ਕਰਕੇ ਦੇਖ, ਵਿਸ਼ਵਾਸ ਕਰਕੇ ਦੇਖ। ਸਾਧ ਸੰਗਤ ਜੀ ਮੈਂ ਪਹਿਲਾਂ ਵੀ ਜ਼ਿਕਰ ਕਰਦਾ ਹੁੰਦਾ, ਜਿਹੜੀਆਂ ਸੰਗਤਾਂ ਸਾਧ ਸੰਗਤ ਜੀ ਹਸਪਤਾਲਾਂ ਦਾ ਦਰ ਛੱਡ ਕੇ, ਐਡੇ ਐਡੇ ਵੱਡੇ ਰੋਗ ਸਾਧ ਸੰਗਤ ਜੀ ਕੈਂਸਰ ਦੀਆਂ ਬਿਮਾਰੀਆਂ ਛੱਡ ਕੇ, ਮਰੇ ਪਏ ਬੱਚਿਆਂ ਨੂੰ ਸਾਧ ਸੰਗਤ ਜੀ ਡਾਕਟਰਾਂ ਦੇ ਮੂੰਹ ਦੇ ਵਿੱਚੋਂ ਕੱਢ ਕੇ ਬਾਬਾ ਦੀਪ ਸਿੰਘ ਦੇ ਦਰਬਾਰ ਦੇ ਉੱਤੇ ਲੈ ਕੇ ਆਉਂਦੇ ਆ, ਉਹਨਾਂ ਦੀ ਸਾਧ ਸੰਗਤ ਜੀ ਤੁਸੀਂ ਭਾਵਨਾ ਵੱਲ ਨਿਗਾਹ ਮਾਰੋ ਵੀ ਕਿਹੋ ਜਿਹੀ ਭਾਵਨਾ ਹੋਊਗੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਮੈਂ ਕਹਿੰਦਾ ਸਾਧ ਸੰਗਤ ਜੀ ਤੁਸੀਂ ਸੌ ਬੰਦਾ ਇਕੱਠਾ ਕਰ ਲਓ ਸਾਧ ਸੰਗਤ ਜੀ, ਉਹਨਾਂ ਨੂੰ ਕਹਿਣਾ ਕਰੋ ਕਿ ਸਾਡਾ ਬੱਚਾ ਬਿਮਾਰ ਹੈ, ਤੁਹਾਨੂੰ ਕਦੀ ਨਹੀਂ ਕਹਿਣਗੇ ਕਿ ਤੁਸੀਂ ਭਾਈ ਗੁਰੂ ਸਾਹਿਬ ਦੀ ਹਜ਼ੂਰੀ 'ਚ ਲੈ ਜਾਓ ਜਾਂ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਿਆ ਕਰੋ। ਤੁਹਾਨੂੰ ਇਹ ਇੱਕੋ ਹੀ ਗੱਲ ਸਾਧ ਸੰਗਤ ਜੀ ਕਹਿਣਗੇ ਕਿ ਭਾਈ ਜੇ ਬੱਚਾ ਬਿਮਾਰ ਆ ਤਾਂ ਡਾਕਟਰਾਂ 'ਤੇ ਜਾਓ, ਡਾਕਟਰ ਨੂੰ ਵਿਖਾਓ, ਦਵਾਈ ਬੂਟੀ ਲਓ, ਹਸਪਤਾਲ ਦਾਖਲ ਕਰਾਓ। ਪਰ ਸਾਧ ਸੰਗਤ ਜੀ ਸਦਕੇ ਜਾਈਏ ਉਹਨਾਂ ਪਿਆਰਿਆਂ ਦੇ ਜਿਨ੍ਹਾਂ ਨੂੰ ਇੰਨਾ ਇੰਨਾ ਵਿਸ਼ਵਾਸ ਸਾਧ ਸੰਗਤ ਜੀ ਖੰਡੇ ਵਾਲੀ ਸਰਕਾਰ ਦੇ ਉੱਤੇ ਆ ਬਣਿਆ ਸਾਧ ਸੰਗਤ ਜੀ। ਅਤੇ ਗੁਰੂ ਦੇ ਪਿਆਰੋ, ਫਿਰ ਇਹ ਵੀ ਗੁਰੂ ਦੇ ਪਿਆਰੋ ਨਿਰਾ ਪੂਰਾ ਵਿਸ਼ਵਾਸ ਹੀ ਨਹੀਂ, ਉਸ ਮਾਲਕ ਨੂੰ, ਖੰਡੇ ਵਾਲੀ ਸੱਚੀ ਸਰਕਾਰ ਨੂੰ, ਬਾਪੂ ਨੂੰ ਵੀ ਪਤਾ ਲੱਗ ਜਾਂਦਾ ਪੁੱਤ ਦਾ ਚਿਹਰਾ ਵੇਖ ਕੇ, ਧੀਆਂ ਦਾ ਚਿਹਰਾ ਵੇਖ ਕੇ ਵੀ ਇਹ ਕਿਹੜੀ ਆਸ ਨਾਲ ਆਇਆ। ਅਤੇ ਸਾਧ ਸੰਗਤ ਜੀ ਉਹ ਵੀ ਫਿਰ ਗੁਰੂ ਦੇ ਪਿਆਰਿਓ ਸਿਰ 'ਤੇ ਇਹੋ ਜਿਹਾ ਮਿਹਰ ਭਰਿਆ ਹੱਥ ਰੱਖਦੇ ਆ, ਇਹੋ ਜਿਹੀ ਖੰਡੇ ਦੀ ਲਿਸ਼ਕ ਮਾਰਦੇ ਗੁਰੂ ਦੇ ਪਿਆਰਿਓ, ਉਹਨਾਂ ਨੂੰ ਸਾਧ ਸੰਗਤ ਜੀ ਖੁਸ਼ ਕਰਕੇ ਭੇਜਦੇ ਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਐਵੇਂ ਹੀ ਸਾਧ ਸੰਗਤ ਜੀ ਇੱਕ ਜ਼ਿਕਰ ਆਉਂਦਾ ਗੁਰੂ ਦੇ ਪਿਆਰਿਓ, ਇੱਕ ਪਰਿਵਾਰ ਸਾਧ ਸੰਗਤ ਜੀ ਜਿਨ੍ਹਾਂ ਦੇ ਵਿੱਚ ਸਾਧ ਸੰਗਤ ਜੀ ਇੱਕ ਬਜ਼ੁਰਗ ਮਾਤਾ ਵੀ ਸੀ ਅਤੇ ਬਾਪੂ ਵੀ ਸੀ ਸਾਧ ਸੰਗਤ ਜੀ, ਮੀਆਂ ਬੀਬੀ। ਘਰ ਦੇ ਸਾਧ ਸੰਗਤ ਜੀ ਚਾਰ ਪੰਜ ਬੱਚੇ ਵੀ ਸੀਗੇ ਸਾਧ ਸੰਗਤ ਜੀ, ਜਵਾਨ ਸਨ। ਪਰ ਗੁਰੂ ਦੇ ਪਿਆਰਿਓ ਇਹੋ ਜਿਹਾ ਘਰ ਦੇ ਵਿੱਚ ਖੱਲਰ ਪਿਆ ਹੋਇਆ ਸੀਗਾ। ਇੱਕ ਬੱਚਾ ਸਾਧ ਸੰਗਤ ਜੀ ਸਰੀਰਾਂ ਨੂੰ ਮੰਨੀ ਜਾਵੇ ਗੁਰੂ ਦੇ ਪਿਆਰਿਓ, ਸਰੀਰਾਂ ਦੀ ਪੂਜਾ ਕਰੀ ਜਾਵੇ ਸਾਧ ਸੰਗਤ ਜੀ, ਜਿਹੜੇ ਆ ਮੰਨਦੇ ਆ ਰਾਧੇ ਸੁਆਮੀਆਂ ਨੂੰ ਮੰਨਦੇ ਸਾਧ ਸੰਗਤ ਜੀ, ਉੱਧਰ ਉੱਧਰ ਮੰਨਦਾ ਸੀ ਸਰੀਰਾਂ ਨੂੰ, ਮੇਰੇ ਗੁਰੂ ਜੀ ਉਹ ਹੈ ਜੀ ਉਹ।
ਗੁਰੂ ਸਾਹਿਬ ਜੀ ਸਾਧ ਸੰਗਤ ਜੀ ਕਹਿੰਦੇ ਜਿਹੜਾ ਆਪ ਜਨਮ ਮਰਨ ਦੇ ਵਿੱਚ ਪਿਆ ਤੈਨੂੰ ਮੁਕਤ ਕਿੱਥੇ ਕਰ ਦਊ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ ਅੰਨ੍ਹਾ ਬੰਦਾ ਕਦੀ ਕਿਸੇ ਨੂੰ ਰਾਹ ਨਹੀਂ ਦਿਖਾ ਸਕਦਾ, ਅੱਖਾਂ ਵਾਲਾ ਹੀ ਦਿਖਾ ਸਕਦਾ ਗੁਰੂ ਦੇ ਪਿਆਰਿਓ। ਇੱਥੇ ਤਾਂ ਗੁਰੂ ਸਾਹਿਬ ਜੀ ਦੀ ਮੋਹਰ ਲੱਗਦੀ, ਸੱਚੇ ਪਾਤਸ਼ਾਹ ਬਾਣੀ ਵਿੱਚ ਮੋਹਰਾਂ ਲਾਉਂਦੇ ਗੁਰੂ ਦੇ ਪਿਆਰਿਓ। ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਪਹਿਲਾਂ ਆਪ ਮੁਕਤ ਹੋਵੇ ਫਿਰ ਦੂਜਿਆਂ ਨੂੰ ਮੁਕਤ ਕਰੂਗਾ। ਜੇ ਸਾਧ ਸੰਗਤ ਜੀ ਅੱਜ ਸਾਧ ਸੰਗਤ ਜੀ ਚੜ੍ਹਾਈ ਕਰ ਗਿਆ, ਕੱਲ੍ਹ ਨੂੰ ਦੂਜਾ ਗੱਦੀ ਤੇ, ਕੱਲ੍ਹ ਨੂੰ ਤੀਜਾ ਗੱਦੀ ਤੇ। ਸਾਧ ਸੰਗਤ ਜੀ ਜਿਹੜਾ ਆਪ ਹੀ ਸਾਧ ਸੰਗਤ ਜੀ ਇਹੋ ਜਿਹੀ ਗੱਲਾਂ ਸਾਧ ਸੰਗਤ ਜੀ ਇਹਨਾਂ ਜਨਮਾਂ ਮਰਨਾਂ ਵਿੱਚ ਤੁਰਿਆ ਫਿਰਦਾ, ਤੂੰ ਕੀ ਸਾਧ ਸੰਗਤ ਜੀ ਭਾਲਦਾ ਕਿ ਤੁਹਾਨੂੰ ਸੱਚਖੰਡ ਵਿੱਚ ਭੇਜ ਦੇਣਗੇ? ਕੋਈ ਸਾਧ ਸੰਗਤ ਜੀ ਉਹਨਾਂ ਦੇ ਵਿੱਚੋਂ ਭਰਾ ਸਾਧ ਸੰਗਤ ਜੀ ਕਿਤੇ ਤੁਰਿਆ ਫਿਰਦਾ, ਕੋਈ ਕਿਤੇ ਸਾਧ ਸੰਗਤ ਜੀ ਤੁਰਿਆ ਫਿਰਦਾ ਸਾਧ ਸੰਗਤ ਜੀ। ਪਰ ਸਾਧ ਸੰਗਤ ਜੀ ਉਹੀ ਬਾਬਾ ਵੀ ਸਾਧ ਸੰਗਤ ਜੀ ਝੱਲਿਆਂ ਵਾਂਗੂ, ਘਰ ਵਾਲਾ ਸਾਰਾ ਪਰਿਵਾਰ ਹੀ ਝੱਲਿਆਂ ਵਾਂਗੂ ਸਾਧ ਸੰਗਤ ਜੀ। ਗਰੀਬੀ ਦੀ ਕੋਈ ਹੱਦ ਨਹੀਂ ਗੁਰੂ ਦੇ ਪਿਆਰਿਓ। ਬਸ ਸਾਧ ਸੰਗਤ ਜੀ ਪੰਜ ਬੰਦੇ ਜੇ ਹੈਗੇ ਆ ਤੇ ਪੰਜਾਂ ਨੇ ਅੱਡੋ ਅੱਡੀ ਗੁਰੂ ਬਣਾਏ ਵੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਪੰਜਾਂ ਨੇ ਅੱਡੋ ਅੱਡੀ ਗੁਰੂ ਬਣਾਏ ਆ। ਸਾਧ ਸੰਗਤ ਜੀ ਕੋਈ ਇਹੋ ਜਿਹਾ ਸਮਾਂ ਆਇਆ ਗੁਰੂ ਦੇ ਪਿਆਰਿਓ, ਮਾਲਕ ਕਿਰਪਾ ਕਰੇ ਸੱਚੇ ਪਾਤਸ਼ਾਹ ਮਹਾਰਾਜ ਜੀ। ਸਾਧ ਸੰਗਤ ਜੀ ਉਸੇ ਹੀ ਪਿੰਡ ਦੇ ਵਿੱਚ ਗੁਰੂ ਦੇ ਪਿਆਰਿਓ ਕਿਸੇ ਨੇ ਘਰ ਦੇ ਵਿੱਚ ਸਾਧ ਸੰਗਤ ਜੀ ਅਖੰਡ ਪਾਠ ਕਰਵਾਇਆ ਔਰ ਸੱਦਾ ਪੱਤਰ ਦਿੱਤਾ। ਉਹਨਾਂ ਸਾਧ ਸੰਗਤ ਜੀ ਜਿਹੜੇ ਗਰੀਬੀ ਦਾ ਘਰ ਸੀ ਸਾਧ ਸੰਗਤ ਜੀ ਬਜ਼ੁਰਗ ਬਾਪੂ ਨੂੰ ਔਰ ਮਾਤਾ ਨੂੰ ਵੀ ਸੱਦਾ ਪੱਤਰ ਦਿੱਤਾ ਵੀ ਬਾਪੂ ਜੀ ਤੁਸੀਂ ਵੀ ਆਇਆ ਜੋ। ਗੁਰੂ ਦੇ ਪਿਆਰਿਓ ਜਦੋਂ ਉਹ ਤਾਂ ਵਿਚਾਰੇ ਪਹਿਲਾਂ ਹੀ ਗਰੀਬੀ ਦੇ ਮਾਰੇ ਸੀਗੇ, ਦਿਲ ਵਿੱਚ ਸੋਚਿਆ ਵੀ ਚਲੋ ਅੱਜ ਜਾਂਦੇ ਹਾਂ ਉੱਥੇ ਕੋਈ ਪ੍ਰਸ਼ਾਦਾ ਪਾਣੀ ਤਾਂ ਛਕਾਂਗੇ, ਢਿੱਡ ਭਰ ਕੇ ਪ੍ਰਸ਼ਾਦਾ ਪਾਣੀ ਤਾਂ ਸਵਾਰ ਕੇ ਛਕਾਂਗੇ। ਹੁਣ ਸਾਧ ਸੰਗਤ ਜੀ ਕੋਈ ਇੱਛਾ ਇਹ ਨਹੀਂ ਸੀ ਕਿ ਗੁਰੂ ਸਾਹਿਬ ਦੇ ਕੋਲੇ ਜਾਵਾਂਗੇ, ਪਰ ਇਹ ਇੱਛਾ ਕਰਕੇ ਗਏ ਕਿ ਪ੍ਰਸ਼ਾਦਾ ਪਾਣੀ ਤਾਂ ਛਕਾਂਗੇ, ਅੱਜ ਦਾ ਦਿਨ ਤਾਂ ਛਕਾਂਗੇ। ਸਾਧ ਸੰਗਤ ਜੀ ਜਿਸ ਤਰ੍ਹਾਂ ਉੱਥੇ ਗਏ, ਭੋਗ ਪਿਆ ਸਾਧ ਸੰਗਤ ਜੀ, ਉਹਨਾਂ ਦੇ ਕਮਰਾ ਬਣਿਆ ਹੋਇਆ ਸੀ ਸਾਧ ਸੰਗਤ ਜੀ, ਜਿਹਦੇ ਵਿੱਚ ਬਾਬਾ ਦੀਪ ਸਿੰਘ ਜੀ ਦਾ ਆਸਣ ਲੱਗਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਖੰਡੇ ਵਾਲੀ ਸਰਕਾਰ ਦਾ ਸਾਧ ਸੰਗਤ ਜੀ ਆਸਣ ਲੱਗਾ। ਸਾਧ ਸੰਗਤ ਜੀ ਕੁਰਸੀ ਦੇ ਉੱਤੇ ਗੁਰੂ ਦੇ ਪਿਆਰਿਓ ਆਸਣ ਲਾਇਆ, ਨਾਲ ਸਾਧ ਸੰਗਤ ਜੀ ਇੱਕ ਮੰਜਾ ਗੁਰੂ ਦੇ ਪਿਆਰਿਓ ਜਿਹਦੇ ਉੱਤੇ ਚਿੱਟੀ ਵਿਛਾਈ ਕੀਤੀ ਸਾਧ ਸੰਗਤ ਜੀ। ਚਿੱਟੀ ਵਿਛਾਈ ਕਰਕੇ ਆਸਣ ਲਾ ਕੇ ਗੁਰੂ ਦੇ ਪਿਆਰਿਓ ਦੇਖਿਆ ਸਾਧ ਸੰਗਤ ਜੀ, ਤੇ ਗੁਰੂ ਦੇ ਪਿਆਰਿਓ ਇਸ ਬਜ਼ੁਰਗ ਦਾ ਮਨ ਸਾਧ ਸੰਗਤ ਜੀ ਕੁਛ ਸ਼ਾਂਤ ਹੋ ਗਿਆ। ਗੁਰੂ ਦੇ ਪਿਆਰਿਓ ਸ਼ਾਂਤ ਹੋ ਗਿਆ। ਸਾਧ ਸੰਗਤ ਜੀ ਫਿਰ ਪੁੱਛਣਾ ਕੀਤਾ ਉਸ ਘਰ ਵਾਲੇ ਨੂੰ, ਪਰਿਵਾਰ ਨੂੰ ਕਿ ਇਹ ਭਾਈ ਆਸਣ ਕਿਉਂ ਲਾਇਆ ਇਸ ਤਰ੍ਹਾਂ ਕੁਰਸੀ ਦੇ ਉੱਤੇ ਫੋਟੋ ਰੱਖਿਆ ਵਿਆ। ਉਹ ਕਹਿੰਦੇ ਬਜ਼ੁਰਗੋ ਤੁਹਾਨੂੰ ਪਤਾ ਨਹੀਂ ਇਹ ਕੌਣ ਹੈ? ਕਹਿੰਦੇ ਜੀ ਨਹੀਂ ਮੈਨੂੰ ਨਹੀਂ ਪਤਾ। ਕਹਿੰਦੇ ਇਹ ਬਾਬਾ ਦੀਪ ਸਿੰਘ ਜੀ ਆ ਜਿਹੜੇ ਬਿਨਾਂ ਸਿਰ ਤੋਂ ਤਲੀ 'ਤੇ ਰੱਖ ਕੇ ਲੜੇ ਸੀਗੇ, ਧੜ ਦੇ ਨਾਲ ਹੀ ਲੜੇ ਸੀਗੇ, ਇਹ ਉਹ ਆ।
ਫਿਰ ਉਹ ਕਹਿਣ ਲੱਗੇ ਜੀ ਫਿਰ ਤੁਸੀਂ ਇਹਨਾਂ ਦੀ ਪੂਜਾ ਕਰਦੇ ਆ, ਇਸ ਤਰ੍ਹਾਂ ਇੰਨਾ ਵਧੀਆ ਆਸਣ ਲਾਇਆ, ਮੇਰਾ ਤਾਂ ਮਨ ਸ਼ਾਂਤ ਹੋ ਗਿਆ, ਪਰ ਇੱਕ ਗੱਲ ਹੈ, ਤੁਹਾਨੂੰ ਕੁਛ ਦਿੱਤਾ ਇਹਨਾਂ ਨੇ? ਉਹ ਕਹਿੰਦੇ ਬਾਪੂ ਉਹ ਤਿੰਨ ਕਾਰਾਂ ਖੜ੍ਹੀਆਂ ਇਹਨਾਂ ਦੀਆਂ ਦਿੱਤੀਆਂ, ਤੈਨੂੰ ਪਤਾ ਮੇਰੀਆਂ ਦੋ ਕੋਠੀਆਂ, ਇੱਕ ਦੂਜੇ ਬੇਟੇ ਕੋਲੇ ਆ, ਇੱਕ ਸਾਡੇ ਕੋਲੇ ਆ, ਉਹ ਵੀ ਉਹਨਾਂ ਦੀਆਂ ਦਿੱਤੀਆਂ। ਆਹ ਸਾਰਾ ਸਮਾਨ ਘਰ ਦੇ ਵਿੱਚ ਜੋ ਵੀ ਤੈਨੂੰ ਦਿਖਦਾ, ਵੱਡੇ ਵੱਡੇ ਟੀ ਵੀ ਤੋਂ ਲੈ ਕੇ ਸਾਧ ਸੰਗਤ ਜੀ ਬਾਬਾ ਜੀ ਨੂੰ ਦੱਸਣ ਲੱਗੇ ਕਿ ਬਾਬਾ ਜੀ ਇਹ ਖੰਡੇ ਵਾਲੇ ਬਾਪੂ ਦੀ ਦੇਣ ਹੈ। ਸਾਧ ਸੰਗਤ ਜੀ ਉਹਨੇ ਕਹਿਣਾ ਕੀਤਾ ਕਿ ਸਾਨੂੰ ਵੀ ਕੋਈ ਬਾਬਾ ਖੰਡੇ ਵਾਲਾ ਕੁਛ ਦੇ ਸਕਦਾ? ਕਹਿੰਦੇ ਬਾਪੂ ਉਹ ਤਾਂ ਸਾਰਿਆਂ ਦਾ ਹੀ ਬਾਪੂ ਹੈ, ਤੂੰ ਮੰਗ ਕੇ ਤਾਂ ਵੇਖ। ਗੁਰੂ ਦੇ ਪਿਆਰਿਓ, ਪਰ ਮਿਲਣਗੇ ਕਿੱਥੇ? ਸਾਧ ਸੰਗਤ ਜੀ ਉਹਦੇ ਨਾਲ ਸਾਈ ਵਧਾਈ ਲਾ ਲਈ, ਮਤਾ ਪਕਾ ਲਿਆ। ਉਹ ਕਹਿੰਦਾ ਬਾਪੂ ਅਸੀਂ ਮਹੀਨੇ ਦੇ ਵਿੱਚ ਇੱਕ ਵਾਰੀ ਜ਼ਰੂਰ ਉੱਥੇ ਚੱਕਰ ਲਾਉਂਦੇ ਹਾਂ, ਜਾਂਦੇ ਹੁੰਦੇ ਹਾਂ ਸ਼ਹੀਦਾਂ ਦੇ, ਜਦੋਂ ਹੁਣ ਗਏ ਤੁਹਾਨੂੰ ਵੀ ਲੈ ਜਾਂਗੇ ਨਾਲ। ਸਾਧ ਸੰਗਤ ਜੀ ਗੱਡੀ ਦੇ ਉੱਤੇ ਬਿਠਾ ਲਏ। ਸਾਧ ਸੰਗਤ ਜੀ ਗੱਡੀ 'ਤੇ ਬਿਠਾ ਕੇ ਲੈ ਗਏ। ਸਾਧ ਸੰਗਤ ਜੀ ਉੱਥੇ ਨਮਸਕਾਰ ਕੀਤੀ, ਮਨ ਸ਼ਾਂਤ ਹੋ ਗਿਆ। ਸਾਧ ਸੰਗਤ ਜੀ ਜਦੋਂ ਗੁਰੂ ਦੇ ਪਿਆਰੋ ਕੜਾਹ ਪ੍ਰਸ਼ਾਦ ਦੀ ਦੇਗ ਕਰਵਾਈ, ਨਮਸਕਾਰ ਕੀਤੀ, ਜੋਤ ਦੇ ਕੋਲੇ ਗਏ ਸਾਧ ਸੰਗਤ ਜੀ, ਜੋਤ ਦਾ ਘਿਓ ਵਰਤਿਆ ਸਾਧ ਸੰਗਤ ਜੀ ਲਿਆ, ਨਿਸ਼ਾਨ ਸਾਹਿਬ ਕੋਲੇ ਗਏ। ਸਾਧ ਸੰਗਤ ਜੀ ਜਦੋਂ ਸੰਗਤ ਵੱਲ ਦੇਖਿਆ ਉੱਥੇ ਸਾਧ ਸੰਗਤ ਜੀ ਕਿ ਇੰਨਾ ਇਕੱਠ, ਜੋਤ ਦੇ ਕੋਲੇ ਸਾਧ ਸੰਗਤ ਜੀ ਇੰਨਾ ਇਕੱਠ, ਨਿਸ਼ਾਨ ਸਾਹਿਬ ਕੋਲੇ ਇੰਨਾ ਇਕੱਠ। ਸਾਧ ਸੰਗਤ ਜੀ ਬਾਪੂ ਅੱਖਾਂ ਭਰਿਆ ਆ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਬਾਪੂ ਅੱਖਾਂ ਭਰਿਆ ਆ, ਸੱਚੇ ਪਾਤਸ਼ਾਹ ਤੇਰੇ ਘਰ ਕਾਹਦਾ ਘਾਟਾ ਸੱਚੇ ਪਾਤਸ਼ਾਹ ਜੀ ਮਹਾਰਾਜ। ਮੈਂ ਸੁਣਦਾ ਸੀ ਸੱਚੇ ਪਾਤਸ਼ਾਹ ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ, ਘਰ ਤਾਂ ਤੇਰਾ ਸਭ ਕੁਝ ਹੈ ਜਿਸ ਦੇ ਸੋ ਪਾਵੇ। ਮਹਾਰਾਜ ਜੀ ਸਾਡੇ ਘਰ ਵਾ ਸੱਚੇ ਪਾਤਸ਼ਾਹ ਜੀ ਆਹ ਕੁਛ ਚੱਲ ਰਿਹਾ, ਤਰ੍ਹਾਂ ਤਰ੍ਹਾਂ ਦੇ ਗੁਰੂ ਆਉਂਦੇ ਆ, ਸਰੀਰਾਂ ਨੂੰ ਲਈ ਆਉਂਦੇ ਆ, ਸਰੀਰਾਂ ਨੂੰ ਪੂਜੀ ਜਾਂਦੇ ਆ, ਕੋਈ ਕਿੱਧਰ ਲੱਗਾ ਵਿਆ, ਕੋਈ ਕਿੱਧਰ ਲੱਗਾ ਗਿਆ, ਕਿਸੇ ਦਾ ਕੰਮ ਕਾਰ ਨਹੀਂ ਚੱਲਦਾ। ਜੇ ਕੋਈ ਸੌ ਰੁਪਈਆ ਕਮਾਉਂਦਾ ਅਤੇ ਡੇਢ ਸੌ ਲੱਗਣ ਵਾਲੀ ਗੱਲਬਾਤ ਹੋ ਜਾਂਦੀ ਹੈ। ਸਾਧਾਂ ਨੂੰ ਲੁਟਾਈ ਜਾਂਦੇ ਹਾਂ, ਸਰੀਰਾਂ ਨੂੰ ਬੰਦਿਆਂ ਨੂੰ ਲੁਟਾਈ ਜਾਂਦੇ ਅਸੀਂ। ਅਤੇ ਸੱਚੇ ਪਾਤਸ਼ਾਹ ਸਾਡੇ 'ਤੇ ਵੀ ਕਿਰਪਾ ਕਰ ਦਿਓ ਮਹਾਰਾਜ ਜੀ। ਸਾਧ ਸੰਗਤ ਜੀ ਪੈਸੇ ਘੱਟ ਸੀਗੇ ਪਰ ਉਸ ਮਾਲਕ ਦੀ ਇੱਕ ਸਾਧ ਸੰਗਤ ਜੀ ਉਹਨਾਂ ਦੇ ਅੱਗੇ ਜੋਧੜੀ ਕੀਤੀ ਕਿ ਮੈਂ ਬਾਬਾ ਜੀ ਦਾ ਜੇ ਸਰੂਪ ਲੈ ਕੇ ਜਾਣਾ ਹੋਵੇ ਤਾਂ ਮੈਂ ਲਿਜਾ ਸਕਦਾ। ਉਹ ਕਹਿੰਦਾ ਬਾਬਾ ਕਿਉਂ ਨਹੀਂ, ਦੱਸ ਕਿਹੜਾ ਸਰੂਪ ਪਸੰਦ ਆ। ਸਾਧ ਸੰਗਤ ਜੀ ਡੇਢ ਕੁ ਫੁੱਟ ਦਾ ਸਰੂਪ ਉੱਧਰ ਹੱਥ ਕਰਤਾ ਵੀ ਆਹ ਠੀਕ ਆ।
ਉਸ ਮਾਲਕ ਨੇ ਸਾਧ ਸੰਗਤ ਜੀ ਸਰੂਪ ਲੈ ਦਿੱਤਾ। ਸਾਧ ਸੰਗਤ ਜੀ ਹੁਣ ਘਰ ਦੇ ਵਿੱਚ ਗੁਰੂ ਦੇ ਪਿਆਰਿਓ ਲੜਾਈ ਕਲੇਸ਼ ਵੀ ਰਹਿੰਦਾ ਸੀਗਾ। ਬਾਬਾ ਜੀ ਦਾ ਕਮਰਾ ਬਜ਼ੁਰਗ ਦਾ ਅੱਡ ਸੀਗਾ। ਆਪਣੇ ਕਮਰੇ ਦੇ ਵਿੱਚ ਸਾਧ ਸੰਗਤ ਜੀ ਉਹਨੇ ਸਰੂਪ ਲਾ ਲਿਆ। ਉਵੇਂ ਹੀ ਸਾਧ ਸੰਗਤ ਜੀ ਆਸਣ ਲਾ ਲਿਆ ਗੁਰੂ ਦੇ ਪਿਆਰਿਓ। ਆਸਣ ਲਾ ਕੇ ਸਾਧ ਸੰਗਤ ਜੀ ਆਪਦੇ ਘਰ ਵਾਲੀ ਨੂੰ ਵੀ ਸਮਝਾਇਆ ਵੀ ਹੁਣ ਆਪਾਂ ਕਿਤੇ ਨਹੀਂ ਜਾਣਾ, ਬਸ ਨਾ ਹੀ ਹੁਣ ਆਪਾਂ ਸ਼ਹੀਦਾਂ ਜਾਣ ਜੋਗੇ ਹਾਂ। ਜੇ ਕਿਤੇ ਮਾਲਕ ਨੇ ਚਾਹਿਆ ਤਾਂ ਇਸ ਵੀਰ ਦੇ ਨਾਲ, ਮਾਲਕ ਦੇ ਨਾਲ ਜਾ ਵੜਿਆ ਕਰਾਂਗੇ ਜਿਹੜਾ ਆਪਾਂ ਨੂੰ ਲੈ ਕੇ ਗਿਆ। ਇੱਥੇ ਨਮਸਕਾਰ ਕਰ। ਸਾਧ ਸੰਗਤ ਜੀ ਬਾਪੂ ਨੇ ਕਾਫੀ ਚਿਰ ਸਾਧ ਸੰਗਤ ਜੀ ਉੱਥੇ ਬੈਠੇ ਨੇ। ਅਨਪੜ੍ਹ ਬਾਪੂ ਸੀ ਸਾਧ ਸੰਗਤ ਜੀ, ਵਾਹਿਗੁਰੂ ਵਾਹਿਗੁਰੂ ਕਰੀ ਜਾਣਾ ਸਾਧ ਸੰਗਤ ਜੀ, ਵਾਹਿਗੁਰੂ ਵਾਹਿਗੁਰੂ ਕਰੀ ਜਾਣਾ। ਸਾਰਾ ਦਿਨ ਸਾਧ ਸੰਗਤ ਜੀ ਮਨ 'ਤੇ ਬੋਝ ਸੀ ਵੀ ਕਿੱਥੋਂ ਕਮਾਵਾਂਗੇ, ਕਿੱਥੋਂ ਖਾਵਾਂਗੇ, ਵਾਹਿਗੁਰੂ ਵਾਹਿਗੁਰੂ ਕਰੀ ਜਾਣਾ। ਐਵੇਂ ਹੀ ਸਾਧ ਸੰਗਤ ਜੀ ਉੱਥੇ ਹੀ ਬਾਬਾ ਜੀ ਦੇ ਸਰੂਪ ਦੇ ਅੱਗੇ ਹੀ ਪੈ ਜਾਣਾ। ਫਿਰ ਕਿੰਨਾ ਕਿੰਨਾ ਚਿਰ ਸਾਧ ਸੰਗਤ ਜੀ ਲੰਬੇ ਪੈ ਕੇ ਸਾਧ ਸੰਗਤ ਜੀ ਅਤੇ ਗੁਰੂ ਦੇ ਪਿਆਰਿਓ ਬਾਬਾ ਜੀ ਦੇ ਕੁਰਸੀ ਦੇ ਉੱਤੇ ਸਾਧ ਸੰਗਤ ਜੀ ਥੱਲੇ ਮਾਫ ਕਰਨਾ ਤੌਲੀਆ ਵਿਛਾਇਆ ਸੀਗਾ, ਉਹਨਾਂ ਦੇ ਸਾਧ ਸੰਗਤ ਜੀ ਲੰਬੇ ਪੈ ਕੇ ਉੱਥੇ ਮੁੱਠੀਆਂ ਭਰ ਕੇ ਗੁਰੂ ਦੇ ਪਿਆਰਿਓ ਥੱਲੇ ਜ਼ਮੀਨ ਦੇ ਉੱਤੇ ਪੰਦਰਾਂ ਪੰਦਰਾਂ ਮਿੰਟ ਪਏ ਰਹਿਣਾ, ਪੰਦਰਾਂ ਪੰਦਰਾਂ ਮਿੰਟ ਪਏ ਰਹਿਣਾ ਕਿ ਬਾਪੂ ਬਸ ਸਾਡੀ ਸਿਹਤ ਦਾ ਖਿਆਲ ਰੱਖਿਆ ਜੋ, ਜਦੋਂ ਸੱਚੇ ਪਾਤਸ਼ਾਹ ਮਹਾਰਾਜ ਸਾਡਾ ਅੰਤਮ ਸਮਾਂ ਆਇਆ ਸਾਨੂੰ ਤੁਸੀਂ ਸੰਭਾਲਣਾ, ਸਾਡੇ ਲਈ ਤਾਂ ਸੱਚੇ ਪਾਤਸ਼ਾਹ ਤੁਸੀਂ ਬਾਬੇ ਹੋ, ਤੁਸੀਂ ਰੱਬ ਹੋ, ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨੀ। ਬਸ ਸਾਧ ਸੰਗਤ ਜੀ ਦੋ ਹੀ ਗੱਲਾਂ, ਜਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਜਾਂ ਵਾਹਿਗੁਰੂ ਵਾਹਿਗੁਰੂ ਜੀ। ਗੁਰੂ ਦੇ ਪਿਆਰੋ ਇਸ ਤਰ੍ਹਾਂ ਕਰਕੇ ਕਾਫੀ ਸਮਾਂ ਚੱਲਦਾ ਰਿਹਾ ਸਾਧ ਸੰਗਤ ਜੀ, ਕਾਫੀ ਸਮਾਂ ਚੱਲਦਾ ਰਿਹਾ। ਸਾਧ ਸੰਗਤ ਜੀ ਇੱਕ ਦਿਨ ਦਾ ਉਹ ਬਖਸ਼ਿਸ਼ ਹੈ, ਪਿਆਰ ਆਇਆ ਕਿ ਬਾਬਾ ਜੀ ਜਲ ਛਕਦੇ ਹੋਣਗੇ, ਜਲ ਵੀ ਭਰ ਕੇ ਰੱਖਤਾ। ਸਾਧ ਸੰਗਤ ਜੀ ਬਾਬਾ ਜੀ ਦੀ ਜੋਤ ਵੀ ਜਗਾ ਦਿੱਤੀ ਸਾਧ ਸੰਗਤ ਜੀ ਗੁਰੂ ਦੇ ਪਿਆਰਿਓ। ਅਤੇ ਸਾਧ ਸੰਗਤ ਜੀ ਥੋੜ੍ਹਾ ਜਿਹਾ ਚਿਰ ਹੋਇਆ, ਧੰਨ ਧੰਨ ਬਾਬਾ ਦੀਪ ਸਿੰਘ ਜੀ ਖੰਡੇ ਵਾਲੀ ਸੱਚੀ ਸਰਕਾਰ ਸਾਧ ਸੰਗਤ ਜੀ ਸੁਪਨੇ ਦੇ ਵਿੱਚ ਗੁਰੂ ਦੇ ਪਿਆਰਿਓ ਦਰਸ਼ਨ ਦਿੰਦੀ ਹੈ। ਪਰ ਚਾਂਸ ਕੀ ਬਣਿਆ, ਸਾਧ ਸੰਗਤ ਜੀ ਬਾਪੂ ਮੂਧਾ ਪਿਆ, ਮੁੱਠੀਆਂ ਮੀਚੀ ਪਿਆ, ਨਮਸਕਾਰ ਕਰੀ ਪਿਆ। ਜਿਹੜਾ ਸਹਿਰਾ ਸਾਧ ਸੰਗਤ ਜੀ ਜਿਹੜਾ ਕੁਰਸੀ ਦਾ ਤੌਲੀਆ ਸੀ ਥੱਲੇ ਜਿੱਥੇ ਬਾਬਾ ਜੀ ਦੇ ਚਰਨ ਸੀਗੇ ਉੱਥੇ ਲਾਇਆ। ਪਰ ਸਾਧ ਸੰਗਤ ਜੀ ਉਸ ਤਰ੍ਹਾਂ ਹੀ ਪਏ ਪਏ ਨੂੰ ਨੀਂਦ ਆ ਗਈ। ਸਾਧ ਸੰਗਤ ਜੀ ਉੱਥੇ ਹੀ ਪਏ ਪਏ ਨੂੰ ਨੀਂਦ ਆਈ ਵੀ ਹੈ। ਉਵੇਂ ਹੀ ਸਾਧ ਸੰਗਤ ਜੀ ਅੱਖਾਂ ਵਿੱਚ ਹੰਝੂ ਆ, ਸਾਧ ਸੰਗਤ ਜੀ ਚਰਨ ਫੜੇ ਆ, ਪਰ ਸਾਧ ਸੰਗਤ ਜੀ ਮਨ ਵਿਸ਼ਰਾਮ ਵਿੱਚ ਆ ਗਿਆ ਗੁਰੂ ਦੇ ਪਿਆਰੋ, ਨੀਂਦਰ ਆ ਗਈ, ਨੀਂਦਰ। ਸਾਧ ਸੰਗਤ ਜੀ ਬਾਬਾ ਜੀ ਸਾਧ ਸੰਗਤ ਜੀ ਉਸ ਤਰ੍ਹਾਂ ਹੀ ਫਿਰ ਗੁਰੂ ਦੇ ਪਿਆਰਿਓ ਕੁਰਸੀ ਦੇ ਉੱਤੇ ਬੈਠੇ ਹੀ ਸਾਧ ਸੰਗਤ ਜੀ ਦਰਸ਼ਨ ਦਿੱਤੇ।
ਤੇ ਸਾਧ ਸੰਗਤ ਜੀ ਇੱਕ ਹੱਥ ਦੇ ਵਿੱਚ ਗੁਰੂ ਦੇ ਪਿਆਰਿਓ ਬਾਬਾ ਜੀ ਦਾ ਖੰਡਾ ਫੜਿਆ, ਉੱਤੋਂ ਮੁੱਠੇ ਨੂੰ ਹੱਥ ਪਾਇਆ ਤੇ ਜ਼ਮੀਨ ਦੇ ਉੱਤੇ ਨੋਕ ਰੱਖੀ ਹੈ ਸਾਧ ਸੰਗਤ ਜੀ ਥੱਲੜੇ ਪਾਸੇ ਨੂੰ। ਤੇ ਸਾਧ ਸੰਗਤ ਜੀ ਦੂਜੇ ਹੱਥ ਦੇ ਨਾਲ ਗੁਰੂ ਦੇ ਪਿਆਰਿਓ ਤਾਂਹ ਨੂੰ ਹੱਥ ਚੱਕਿਆ, ਹੱਥ ਦੀ ਲਾਈਟ ਉੱਪਰ ਆ ਰਹੀ ਹੈ ਤੇ ਨਾਲ ਕਹੀ ਜਾਂਦੇ ਆ, ਕਹਿੰਦੇ ਬਜ਼ੁਰਗਾ ਬਸ ਕੋਈ ਗੱਲ ਨਹੀਂ, ਤੇਰੀ ਸੇਵਾ ਕਬੂਲ ਆ, ਤੂੰ ਉੱਠ। ਬਜ਼ੁਰਗਾ ਤੇਰੀ ਸੇਵਾ ਕਬੂਲ ਆ, ਤੂੰ ਉੱਠ। ਸਾਧ ਸੰਗਤ ਜੀ ਨੂੰ ਸੁਪਨਾ ਦੇਖੀ ਜਾਂਦਾ, ਉੱਠ ਕੇ ਬੈਠ ਗਿਆ। ਪਰ ਇਹ ਸੁਪਨੇ ਦੇ ਵਿੱਚ ਹੀ ਉੱਠ ਕੇ ਬੈਠਾ ਸਾਧ ਸੰਗਤ ਜੀ, ਉਸ ਤਰ੍ਹਾਂ ਪਿਆ ਹੀ ਹੈ, ਸੁਪਨੇ ਵਿੱਚ ਉੱਠ ਕੇ ਬੈਠ ਗਿਆ। ਕਹਿੰਦੇ ਕੀ ਦੱਸ ਕੀ ਚਾਹੀਦਾ? ਕਹਿੰਦੇ ਮਹਾਰਾਜ ਜੀ ਸਾਰੇ ਹੀ ਬੱਚੇ ਉਖੜੇ ਫਿਰਦੇ ਆ, ਕੋਈ ਕਿੱਧਰਲੇ ਪਾਸੇ ਲੱਗਾ, ਕੋਈ ਕਿੱਧਰਲੇ ਪਾਸੇ ਲੱਗਾ, ਕਿਸੇ ਦਾ ਕੰਮ ਕਾਰ ਨਹੀਂ ਚੱਲਦਾ, ਮਹਾਰਾਜ ਕਿਰਪਾ ਕਰੋ। ਸਾਧ ਸੰਗਤ ਜੀ ਬਾਬਾ ਜੀ ਨੇ ਬਖਸ਼ਿਸ਼ਾਂ ਕੀਤੀਆਂ, ਕਹਿੰਦੇ ਕੋਈ ਗੱਲ ਨਹੀਂ, ਮਾਲਕ ਕਿਰਪਾ ਕਰਨਗੇ, ਸੱਚੇ ਪਾਤਸ਼ਾਹ ਕਿਰਪਾ ਕਰਨਗੇ। ਗੁਰੂ ਦੇ ਪਿਆਰਿਓ ਇਹੋ ਜਿਹੀ ਬਖਸ਼ਿਸ਼ ਹੋਈ ਸਾਧ ਸੰਗਤ ਜੀ, ਇਹੋ ਜਿਹੇ ਹਿਰਦੇ ਸਾਧ ਸੰਗਤ ਜੀ ਬੱਚਿਆਂ ਦੇ ਉੱਤੇ ਬਣਾਏ ਸਾਧ ਸੰਗਤ ਜੀ। ਉੱਧਰੋਂ ਸਾਧ ਸੰਗਤ ਜੀ ਬਾਬਾ ਜੀ ਉਸ ਤਰ੍ਹਾਂ ਪਏ ਆ ਤੇ ਗੁਰੂ ਪਿਆਰਿਓ ਬਾਬਾ ਦੀਪ ਸਿੰਘ ਜੀ ਇੰਨੀ ਗੱਲ ਕਹਿ ਕੇ ਸਾਧ ਸੰਗਤ ਜੀ ਅਲੋਪ ਹੋ ਜਾਂਦੇ ਆ। ਉੱਧਰੋਂ ਬਾਬਾ ਸਾਧ ਸੰਗਤ ਜੀ ਲੰਬਾ ਪਿਆ। ਗੁਰੂ ਦੇ ਪਿਆਰਿਓ ਇੱਕ ਪੁੱਤਰ ਆਇਆ, ਚਾਣਚੱਕ ਹੀ ਆਇਆ ਸਾਧ ਸੰਗਤ ਜੀ ਅੰਦਰ ਤੇ ਬਾਬਾ ਲੰਬਾ ਪਿਆ ਤੇ ਮਾਤਾ ਕੋਲੇ ਬੈਠੀ ਹੈ, ਉਹ ਵੀ ਥੱਲੇ ਜ਼ਮੀਨ ਦੇ ਉੱਤੇ। ਤੇ ਕਹਿਣ ਲੱਗੇ ਮਾਤਾ ਬਾਪੂ ਆਏਂ ਕਾਹਤੋਂ ਪਿਆ? ਆਹ ਸਰੂਪ ਇਹਦਾ ਅਸੀਂ ਜਾਣਦੇ ਨਾ ਬਾਬਾ ਦੀਪ ਸਿੰਘ ਜੀ ਦਾ, ਬਾਪੂ ਆਏਂ ਲੰਬਾ ਕਿਉਂ ਪਿਆ? ਕਹਿੰਦੇ ਬਸ ਪੁੱਤ ਇਹ ਨਹੀਂ ਜਾਣ ਸਕਦੀ, ਨਾ ਮੈਂ ਜਾਣ ਸਕਦਾ ਨਾ ਤੁਸੀਂ ਜਾਣ ਸਕਦੇ ਆ, ਬਸ ਇਹ ਤਾਂ ਰੱਬ ਹੀ ਜਾਣਦਾ। ਗੁਰੂ ਦੇ ਪਿਆਰਿਓ ਉਹਦੇ ਮਨ ਦੇ ਵਿੱਚ ਇਹੋ ਜਿਹੀ ਬਖਸ਼ਿਸ਼ ਹੋਈ। ਗੁਰੂ ਦੇ ਪਿਆਰਿਓ ਬਾਪੂ ਨੂੰ ਖੜ੍ਹਾ ਕੀਤਾ, ਕਹਿੰਦੇ ਬਾਪੂ ਇਸ ਤਰ੍ਹਾਂ ਕਿਉਂ ਪਿਆ, ਇਸ ਤਰ੍ਹਾਂ ਕਿਉਂ ਪਿਆ? ਗੁਰੂ ਦੇ ਪਿਆਰਿਓ ਹੰਝੂਆਂ ਦੀ ਸਾਧ ਸੰਗਤ ਜੀ ਕੋਈ ਹੱਦ ਨਾ ਰਹੀ, ਹੰਝੂ ਆ ਗਏ। ਕਹਿੰਦੇ ਪੁੱਤ ਸਭ ਤੋਂ ਵੱਧ ਤਾਂ ਖੁਸ਼ੀ ਮੈਨੂੰ ਇਸ ਕਰਕੇ ਹੋ ਗਈ ਤੂੰ ਅੱਜ ਮੈਨੂੰ ਬਾਪੂ ਕਹਿ ਤਾ। ਸਭ ਤੋਂ ਵੱਧ ਵੱਧ ਤਾਂ ਸਾਧ ਸੰਗਤ ਜੀ ਮੈਨੂੰ ਇਸ ਕਰਕੇ ਖੁਸ਼ੀ ਹੋ ਗਈ ਪੁੱਤਰਾ ਤੂੰ ਮੈਨੂੰ ਬਾਪੂ ਕਹਿ ਤਾ। ਸਾਧ ਸੰਗਤ ਜੀ ਘੁੱਟ ਕੇ ਜੱਫੀ ਪਾ ਲਈ, ਮਨ ਵੈਰਾਗ ਵਿੱਚ ਹੋ ਗਿਆ ਪੁੱਤਰ ਦਾ ਵੀ। ਸਾਧ ਸੰਗਤ ਜੀ ਕਹਿੰਦੇ ਬਾਪੂ ਕੋਈ ਗੱਲ ਨਹੀਂ, ਅੱਜ ਤੋਂ ਜਿਹੜੇ ਆਹ ਬਾਪੂ ਦੇ ਅੱਗੇ ਤੂੰ ਪਿਆ ਨਾ ਕੁਰਸੀ ਦੇ ਉੱਤੇ, ਮੈਂ ਵਾਅਦਾ ਕਰਦਾ ਤੈਨੂੰ ਪ੍ਰਸ਼ਾਦਾ ਪਾਣੀ ਮੈਂ ਦਿਆ ਕਰੂੰਗਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ ਮੈਂ ਪ੍ਰਸ਼ਾਦਾ ਪਾਣੀ ਦਿਆ ਕਰੂੰਗਾ। ਇੰਨੇ ਨੂੰ ਸਾਧ ਸੰਗਤ ਜੀ ਇਸੇ ਹੀ ਭਰਾ ਨੇ ਦੂਸਰੇ ਭਰਾ ਨੂੰ ਦੱਸਤਾ ਵੀ ਬਾਪੂ ਦੀ ਆਹ ਹਾਲਤ ਆ, ਤੀਜੇ ਨੂੰ ਦੱਸਤਾ, ਚੌਥੇ ਨੂੰ ਦੱਸਤਾ, ਸਾਰੇ ਭਰਾ ਇਕੱਠੇ ਹੋ ਗਏ। ਸਾਰਿਆਂ ਨੇ ਸਾਧ ਸੰਗਤ ਜੀ ਵਾਅਦਾ ਕਰ ਲਿਆ ਗੁਰੂ ਦੇ ਪਿਆਰਿਓ ਕਿ ਬਾਪੂ ਅਸੀਂ ਕਿਸੇ ਸਰੀਰ ਨੂੰ ਨਹੀਂ ਮੰਨਦੇ, ਕਿਸੇ ਪਾਸੇ ਨਹੀਂ ਜਾਂਦੇ ਗੇ, ਅਸੀਂ ਬਾਪੂ ਤੇਰੀ ਆਗਿਆ ਮੰਨਿਆ ਕਰਾਂਗੇ।
ਸਾਧ ਸੰਗਤ ਜੀ, ਜਦੋਂ ਇੰਨਾ ਗੱਲਬਾਤ ਹੋਈ ਸਾਧ ਸੰਗਤ ਜੀ, ਗੁਰੂ ਦੇ ਪਿਆਰਿਓ, ਇਹੋ ਜਿਹੀ ਬਖਸ਼ਿਸ਼ ਹੋਈ ਗੁਰੂ ਦੇ ਪਿਆਰਿਓ, ਕੋਈ ਬੰਦਾ ਬਾਹਰ ਨੂੰ ਜਾਣ ਲੱਗਾ ਸਾਧ ਸੰਗਤ ਜੀ, ਇਸ ਤਰ੍ਹਾਂ ਕਰਕੇ ਆ ਪੰਜ ਸੱਤ ਸਾਧ ਸੰਗਤ ਜੀ ਪੈਲੀ ਦੇ ਕਿੱਲੇ ਸੀਗੇ, ਉਹਨਾਂ ਨੂੰ ਠੇਕੇ ਦੇ ਉੱਤੇ ਦੇ ਗਿਆ ਗੁਰੂ ਦੇ ਪਿਆਰਿਓ ਸਾਰਿਆਂ ਨੂੰ। ਸਾਧ ਸੰਗਤ ਜੀ ਠੇਕੇ 'ਤੇ ਦੇ ਗਿਆ ਸਾਧ ਸੰਗਤ ਜੀ, ਉਹੀ ਬੱਚੇ ਰਲ ਮਿਲ ਕੇ ਗੁਰੂ ਦੇ ਪਿਆਰਿਓ ਉਹ ਪੈਲੀ ਠੇਕੇ 'ਤੇ ਲੈ ਕੇ ਪੈਲੀ ਸੰਭਾਲ ਲਈ ਗੁਰੂ ਦੇ ਪਿਆਰਿਓ। ਪਰਮਾਤਮਾ ਨੇ ਇਹੋ ਜਿਹੀ ਕਿਰਪਾ ਕੀਤੀ ਸਾਧ ਸੰਗਤ ਜੀ, ਸਾਰਿਆਂ 'ਤੇ ਇਹੋ ਜਿਹੀ ਮਿਹਰ ਕੀਤੀ ਸਾਧ ਸੰਗਤ ਜੀ। ਬਾਬਾ ਦੀਪ ਸਿੰਘ ਜੀ ਨੇ ਉਸ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਇਆ ਸਾਧ ਸੰਗਤ ਜੀ। ਫਿਰ ਸਾਰੇ ਹੀ ਬਾਬੇ ਕੋਲੇ ਆ ਕੇ ਬੈਠ ਕੇ ਸਾਧ ਸੰਗਤ ਜੀ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਨਾ, ਧੰਨ ਧੰਨ ਬਾਬਾ ਦੀਪ ਸਿੰਘ ਦਾ ਜਾਪ ਕਰਨਾ। ਗੁਰੂ ਦੇ ਪਿਆਰੋ, ਗੱਲ ਇੱਥੇ ਨਹੀਂ, ਫਿਰ ਇਕੱਠੇ ਹੋ ਕੇ ਸਾਧ ਸੰਗਤ ਜੀ ਕਮਾਈ ਆਪਦੀ ਬਰਕਤ ਵੀ ਕਮਾਈ ਵਿੱਚੋਂ ਸਾਧ ਸੰਗਤ ਜੀ ਆਪ ਬੱਸ ਦੇ ਉੱਤੇ ਸਾਧ ਸੰਗਤ ਜੀ ਕਿਰਾਇਆ ਲਾ ਕੇ ਅਤੇ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਦੇ ਦਰਬਾਰ ਦੇ ਉੱਤੇ ਜਾਣਾ। ਸਾਧ ਸੰਗਤ ਜੀ ਫਿਰ ਇਹੋ ਜਿਹੇ ਸ਼ਰਧਾਲੂ ਬਣੇ ਗੁਰੂ ਦੇ ਪਿਆਰਿਓ, ਕਈਆਂ ਨੂੰ ਸਾਧ ਸੰਗਤ ਜੀ ਫਿਰ ਉਹਨਾਂ ਬੱਚਿਆਂ ਨੇ, ਕਈਆਂ ਨੂੰ ਸਾਧ ਸੰਗਤ ਜੀ ਉਹਨਾਂ ਬੱਚਿਆਂ ਨੇ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਦੇ ਨਾਲ ਜੋੜ ਦਿੱਤਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਬਹੁਤ ਸੰਗਤਾਂ ਨੇ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਦੇ ਦਰਬਾਰ ਦੇ ਨਾਲ ਜੋੜ ਦਿੱਤਾ। ਇਹ ਸਾਧ ਸੰਗਤ ਜੀ ਇਹ ਬਾਬਾ ਦੀਪ ਸਿੰਘ ਜੀ ਦੇ ਕਰਿਸ਼ਮੇ ਆ ਗੁਰੂ ਦੇ ਪਿਆਰਿਓ। ਸਾਧ ਸੰਗਤ ਜੀ ਬਸ ਮੈਨੂੰ ਇੱਕੋ ਹੀ ਗੱਲ ਸਾਧ ਸੰਗਤ ਜੀ ਖਾਂਦੀ ਹੈ, ਇੱਕੋ ਹੀ ਗੱਲ ਸਾਧ ਸੰਗਤ ਜੀ ਮੇਰੇ ਮੂਹਰੇ ਆਉਂਦੀ ਹੈ ਕਿ ਜਿਹੜੇ ਲੋਕ ਸਾਧ ਸੰਗਤ ਜੀ ਇੰਨਾ ਇੰਨਾ ਵਿਸ਼ਵਾਸ ਰੱਖਦੇ ਬਾਬਾ ਦੀਪ ਸਿੰਘ ਦੇ ਉੱਤੇ, ਸਾਧ ਸੰਗਤ ਜੀ ਹਸਪਤਾਲਾਂ ਦੇ ਵਿੱਚੋਂ ਸਾਧ ਸੰਗਤ ਜੀ ਮਰੇ ਹੋਏ ਬੱਚੇ ਚੱਕ ਕੇ ਸਾਧ ਸੰਗਤ ਜੀ ਇਹੀ ਕਹਿੰਦੇ ਸੱਚੇ ਪਾਤਸ਼ਾਹ ਜੀ ਮਾਰਨਾ ਤੇ ਤੂੰ ਵੀ ਸੱਚੇ ਪਾਤਸ਼ਾਹ ਮਾਰ ਦੇਣਾ, ਇੱਥੇ ਸੱਚੇ ਪਾਤਸ਼ਾਹ ਰੱਖਣਾ ਤੂੰ ਵੀ ਰੱਖਣਾ, ਮਾਰੈ ਰਾਖੈ ਏਕੋ ਆਪ ਮਨੁੱਖ ਕੇ ਕੁਛ ਨਾਹੀ ਹੱਥ। ਇਹ ਡਾਕਟਰਾਂ ਦੇ ਕੀ ਵੱਸ ਆ, ਇਹ ਕਿਹੜਾ ਕਿ ਰੱਬ ਆ ਇਹ ਕੋਈ। ਸੱਚੇ ਪਾਤਸ਼ਾਹ ਜੀ ਸਾਡੇ ਲਈ ਤਾਂ ਰੱਬ ਤੁਸੀਂ ਆ। ਹੁਣ ਸਾਧ ਸੰਗਤ ਜੀ ਦੱਸੋ ਕਿਹੜੀ ਉੱਥੇ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਉਹਨਾਂ ਦੇ ਬੋਤਲਾਂ ਲਾ ਦਿੰਦੇ ਆ, ਕਿਹੜਾ ਉਹਨਾਂ ਦਾ ਖੂਨ ਟੈਸਟ ਕਰਦੇ ਆ। ਪਰ ਜੋ ਸ਼ਰਨ ਆਵੈ ਤਿਸ ਕੰਠ ਲਾਵੈ ਸਾਧ ਸੰਗਤ ਜੀ, ਜਿਹੜਾ ਸ਼ਰਨ ਵਿੱਚ ਆ ਗਿਆ ਸਾਧ ਸੰਗਤ ਜੀ ਉਹਨੂੰ ਗਲੇ ਦੇ ਨਾਲ ਜ਼ਰੂਰ ਲਾਉਂਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਐਵੇਂ ਕਰਕੇ ਸਾਧ ਸੰਗਤ ਜੀ ਜੇ ਤੁਹਾਡੇ ਘਰ ਦੇ ਵਿੱਚ ਸਾਧ ਸੰਗਤ ਜੀ ਕੋਈ ਛੇ ਪਰਿਵਾਰ ਆ ਗੁਰੂ ਦੇ ਪਿਆਰਿਓ, ਬੱਚਿਆਂ ਸਮੇਤ ਛੇ ਜੀ ਆ ਸਾਧ ਸੰਗਤ ਜੀ, ਜਾਂ ਨੌ ਜੀ ਆ, ਚਾਰ ਜੀ ਆ, ਤੁਹਾਡੇ ਘਰ ਦੇ ਵਿੱਚੋਂ ਸਾਧ ਸੰਗਤ ਜੀ ਕੋਈ ਇੱਕ ਵੀ ਜੀ ਸਾਧ ਸੰਗਤ ਜੀ ਪਰਮਾਤਮਾ ਦੇ ਨਾਲ ਜੁੜਿਆ, ਉਹ ਵੀ ਵੇਖਣਾ ਕਿ ਕਿਸੇ ਸਰੀਰ ਦੇ ਨਾਲ ਨਾ ਜੁੜਿਆ ਹੋਵੇ। ਜੇ ਕੋਈ ਰੱਬ ਦਾ ਨਾਂ ਲੈਂਦਾ, ਕੋਈ ਪੰਜਾਂ ਬਾਣੀਆਂ ਦਾ ਜਾਪ ਕਰਦਾ, ਕੋਈ ਵਾਹਿਗੁਰੂ ਦਾ ਸਿਮਰਨ ਕਰਦਾ, ਸਾਧ ਸੰਗਤ ਜੀ ਉਹਨੂੰ ਰੋਕਿਆ ਨਾ ਕਰੋ। ਕਿਉਂ? ਹੋ ਸਕਦਾ ਸਾਧ ਸੰਗਤ ਜੀ ਉਹਦੀ ਕਮਾਈ ਤੁਹਾਡੇ ਘਰ ਨੂੰ ਚਲਾ ਰਹੀ ਹੋਵੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਹਦੀ ਇੱਜ਼ਤ ਕਰਿਆ ਕਰੋ ਸਾਧ ਸੰਗਤ ਜੀ। ਇਸ ਕਰਕੇ ਗੁਰੂ ਦੇ ਪਿਆਰੋ, ਜੇ ਤੁਸੀਂ ਵੱਡਿਆਂ ਦਾ ਸਤਿਕਾਰ ਕਰੋਗੇ ਤੇ ਸਾਧ ਸੰਗਤ ਜੀ ਤੁਹਾਡਾ ਵੀ ਸਤਿਕਾਰ ਹੋਊਗਾ। ਆਓ ਗੁਰੂ ਦੇ ਪਿਆਰਿਓ, ਆਪਾਂ ਵੱਧ ਤੋਂ ਵੱਧ ਸਾਧ ਸੰਗਤ ਜੀ ਪਰਵਾਨਾ ਨਗਰ ਵਾਲਿਓ ਦਾਸ ਆਪ ਜੀ ਦੇ ਪਾਸ ਦੂਸਰੀ ਵਾਰੀ ਆਇਆ ਗੁਰੂ ਦੇ ਪਿਆਰਿਓ। ਅਤੇ ਸਾਧ ਸੰਗਤ ਜੀ, ਆਪਾਂ ਵੱਧ ਤੋਂ ਵੱਧ ਸਾਧ ਸੰਗਤ ਜੀ ਖੰਡੇ ਬਾਟੇ ਦਾ ਅੰਮ੍ਰਿਤ ਛਕੀਏ। ਨੌਜਵਾਨੋ ਇਕੱਠੇ ਹੋ ਜਾਓ, ਨੌਜਵਾਨ ਵੀਰੋ ਇਕੱਠੇ ਹੋ ਜਾਓ। ਮੈਂ ਤਾਂ ਵੱਧ ਤੋਂ ਵੱਧ ਸੰਗਤ ਨੂੰ ਵੀ ਜ਼ੋਰ ਲਾਉਂਦਾ ਹੁੰਦਾ ਸਾਧ ਸੰਗਤ ਜੀ, ਪਰਵਾਨਾ ਨਗਰ ਵਾਲਿਓ, ਗੁਰੂ ਮਿਹਰ ਕਰਨਗੇ ਸਾਧ ਸੰਗਤ ਜੀ। ਇਹ ਜਿੰਨੇ ਵੀ ਤੁਹਾਡੇ ਸਾਧ ਸੰਗਤ ਜੀ ਨੇੜੇ ਨੇੜੇ ਗੁਰੂ ਦੇ ਪਿਆਰਿਓ ਕੋਈ ਪ੍ਰਬੰਧਕ ਗੁਰਦੁਆਰਿਆਂ ਸਾਹਿਬ ਦੇ ਹੈਗੇ ਆ, ਜਾਂ ਕੋਈ ਪ੍ਰਧਾਨ ਸਾਹਿਬ ਹੈਗੇ ਆ, ਜਾਂ ਕੋਈ ਗ੍ਰੰਥੀ ਸਾਹਿਬਾਨ ਹੈਗੇ ਆ, ਇਹ ਸਾਧ ਸੰਗਤ ਜੀ ਜਿੰਨੀਆਂ ਵੀ ਆਪਣੀਆਂ ਰਿਕਾਰਡਿੰਗਾਂ ਸਾਧ ਸੰਗਤ ਜੀ ਤੁਸੀਂ ਉੱਥੋਂ ਤੱਕ ਪਹੁੰਚਾਇਆ ਕਰੋ, ਉਹਨਾਂ ਪ੍ਰਧਾਨਾਂ ਤੱਕ ਪਹੁੰਚਾਇਆ ਕਰੋ, ਗ੍ਰੰਥੀ ਸਾਹਿਬ ਸਾਹਿਬ ਤੱਕ ਉੱਥੋਂ ਪਹੁੰਚਾਇਆ ਕਰੋ। ਸਾਧ ਸੰਗਤ ਜਿਹੜੇ ਗੁਰਦੁਆਰਾ ਸਾਹਿਬ ਗ੍ਰੰਥੀ ਸਿੰਘ ਹੈ ਉੱਥੋਂ ਤੱਕ ਪਹੁੰਚਾਇਆ ਕਰੋ। ਤੁਸੀਂ ਵੱਧ ਤੋਂ ਵੱਧ ਪੁੰਨ ਬਣਾਓ, ਗੁਰੂ ਗ੍ਰੰਥ ਸਾਹਿਬ ਦਾ ਪੱਲਾ ਫੜੋ, ਬਾਣੀ ਦੇ ਨਾਲ ਜੁੜੋ ਸਾਧ ਸੰਗਤ ਜੀ, ਤੁਹਾਡੀ ਹਰ ਇੱਕ ਕਾਮਨਾ ਪੂਰੀ ਹੋ ਜਾਊਗੀ। ਪਰ ਸਾਧ ਸੰਗਤ ਜੀ ਕੱਲ੍ਹ ਕੱਲ੍ਹ ਨਾ ਕਰਿਆ ਕਰੋ ਸਾਧ ਸੰਗਤ ਜੀ। ਕੱਲ੍ਹ ਸਾਧ ਸੰਗਤ ਜੀ ਕਿਸੇ ਦਾ ਨਹੀਂ ਆਇਆ ਅਜੇ ਤੱਕ ਸਾਧ ਸੰਗਤ ਜੀ। ਅਸੀਂ ਪੰਦਰਾਂ ਦਿਨਾਂ ਨੂੰ ਕਰਾਂਗੇ, ਅਸੀਂ ਮਹੀਨਾ ਨੂੰ ਬਾਅਦ 'ਚ ਕਰਾਂਗੇ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ, ਬਾਪੂ ਨੂੰ ਮੰਗੋ, ਪਾਤਸ਼ਾਹ ਸਭ ਕੁਛ ਦੇ ਦੇਣਗੇ। ਐਵੇਂ ਹੀ ਬਾਬਾ ਨੰਦ ਸਿੰਘ ਜੀ ਕਹਿੰਦੇ ਹੁੰਦੇ ਸਨ ਸਾਧ ਸੰਗਤ ਜੀ ਕਿ ਤੈਨੂੰ ਮੰਗਣਾ ਆ ਜੇ ਨਾ ਮੰਗਣਾ ਵੀ ਪਰਮਾਤਮਾ ਦੇ ਕੋਲੋਂ ਕਿਵੇਂ ਮੰਗੀਦਾ, ਅਤੇ ਸਾਧ ਸੰਗਤ ਜੀ ਫਿਰ ਤੇਰੇ ਕੋਲੇ ਸਭ ਕੁਛ ਹੈ, ਤੇਰੇ ਕੋਲੇ ਹੀ ਹੈ ਸਭ ਕੁਛ, ਤੇਰੇ ਹਿਰਦੇ ਦੇ ਵਿੱਚ ਹੀ ਆ ਪਰਮਾਤਮਾ, ਤੇਰੇ ਹਮੇਸ਼ਾ ਲਈ ਨਾਲ ਹੈ। ਹਰ ਜੀਉ ਤੇਰੇ ਨਾਲ ਹੈ, ਰੰਗ ਰਤੀ ਰੰਗ ਰਤੀ ਸੱਚੇ ਪਾਤਸ਼ਾਹੀ ਬਖਸ਼ਿਸ਼ਾਂ ਕਰਦੇ ਆ, ਰੰਗ ਮਾਣ। ਸਾਧ ਸੰਗਤ ਜੀ ਉਸ ਪਰਮਾਤਮਾ ਦੇ ਮਿਹਰ ਭਰਿਆ ਸੱਚੇ ਪਾਤਸ਼ਾਹ ਉਧਰ ਤੱਕਣ ਗੁਰੂ ਦੇ ਪਿਆਰਿਓ ਮਿਹਰ ਕਰਨ ਆਪਣੀ, ਉਸ ਪਰਮਾਤਮਾ ਦੇ ਉੱਤੇ ਸਾਡਾ ਵਿਸ਼ਵਾਸ ਹੋਵੇ ਸਾਧ ਸੰਗਤ ਜੀ, ਐਡਾ ਵੱਡਾ ਵਿਸ਼ਵਾਸ ਹੋਵੇ ਸਾਧ ਸੰਗਤ ਜੀ ਸਾਨੂੰ, ਅਸੀਂ ਇੱਧਰਲੇ ਪਾਸੇ ਜੁੜੀਏ ਸਾਧ ਸੰਗਤ ਜੀ। ਤੁਸੀਂ ਉਹ ਸੀਨ ਮੂਹਰੇ ਲਿਆਇਆ ਕਰੋ ਸਾਧ ਸੰਗਤ ਜੀ, ਤੁਹਾਡੇ ਘਰਾਂ ਦੇ ਵਿੱਚ ਤਾਂ ਰੌਣਕਾਂ ਲੱਗੀਆਂ ਰਹਿਣਗੀਆਂ ਸਾਧ ਸੰਗਤ ਜੀ, ਰੌਣਕਾਂ ਤੁਹਾਡੇ ਘਰ ਦੇ ਵਿੱਚ ਤਾਂ ਆਵਾਜਾਈ ਸਾਧ ਸੰਗਤ ਜੀ ਪੂਰੀ ਲੱਗੀ ਰਿਹਾ ਕਰੂ ਸਾਧ ਸੰਗਤ ਜੀ। ਕਿਉਂਕਿ ਮੈਨੂੰ ਸਾਧ ਸੰਗਤ ਜੀ ਇੱਕੋ ਹੀ ਗੱਲ ਇਸ ਗੱਲ ਦੇ ਵਿੱਚ ਸਾਧ ਸੰਗਤ ਜੀ ਵਾਰ-ਵਾਰ ਯਾਦ ਆਉਂਦੀ ਹੈ ਕਿ ਸੰਤ ਮਹਾਂਪੁਰਖ ਸਾਧ ਸੰਗਤ ਜੀ ਪਹਿਲਾਂ ਵੀ ਪੁਰਾਤਨ ਵੀ ਬਹੁਤ ਹੋਏ ਸਾਧ ਸੰਗਤ ਜੀ, ਬੜੇ ਵੱਡੇ ਯੋਧੇ ਹੋਏ ਆ ਸਾਧ ਸੰਗਤ ਜੀ, ਪਰ ਬਾਬਾ ਦੀਪ ਸਿੰਘ ਜੀ ਦੇ ਸਾਧ ਸੰਗਤ ਜੀ ਅਨੋਖੀ ਗੱਲ ਵੇਖਦੇ ਹਾਂ। ਬਾਬਾ ਦੀਪ ਸਿੰਘ ਜੀ ਜਿਹਦੇ ਉੱਤੇ ਵੀ ਕਿਰਪਾ ਕਰਨ ਦੇ ਸਾਧ ਸੰਗਤ ਜੀ, ਉਹਦੇ ਦੁੱਖ ਤਾਂ ਦੂਰ ਕਰਨੇ ਹੀ ਕਰਨੇ ਸਾਧ ਸੰਗਤ ਜੀ, ਪਰ ਉਹਨੂੰ ਦਾਤਾਂ ਵੰਡਣ ਵਾਲੇ ਬਣਾ ਦਿੰਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਹਨੂੰ ਸਾਧ ਸੰਗਤ ਜੀ ਦਾਤਾਂ ਵੰਡਣ ਵਾਲੇ ਬਣਾ ਦਿੰਦੇ ਗੁਰੂ ਦੇ ਪਿਆਰਿਓ। ਇਸ ਕਰਕੇ ਗੁਰੂ ਦੇ ਪਿਆਰਿਓ ਤੁਸੀਂ ਹੌਸਲਾ ਨਾ ਹਾਰੋ ਸਾਧ ਸੰਗਤ ਜੀ। ਭਾਵੇਂ ਦੋ ਬੀਬੀਆਂ ਸਾਧ ਸੰਗਤ ਜੀ, ਦੋ ਮਾਈਆਂ ਗੁਰੂ ਦੇ ਪਿਆਰਿਓ, ਦੋ ਸਾਡੇ ਵੀਰ ਜਾਂ ਦੋ ਬਜ਼ੁਰਗ ਸਾਧ ਸੰਗਤ ਜੀ, ਲੱਗਣਾ ਕੁਛ ਨਹੀਂ ਸਾਧ ਸੰਗਤ ਜੀ। ਇਸੇ ਕਰਕੇ ਤੁਹਾਨੂੰ ਹੱਥ ਪੱਲਾ ਮਾਰਦੇ ਹਾਂ ਕਿ ਤੁਹਾਡੇ ਪੁੰਨ ਬਣ ਜਾਣ, ਪੁੰਨ ਬਣ ਜਾਣ ਸਾਧ ਸੰਗਤ ਜੀ। ਜਿਹੜੀਆਂ ਤੁਹਾਡੀਆਂ ਮਾੜੀਆਂ ਮੋਟੀਆਂ ਮੁਸ਼ਕਲਾਂ ਗੁਰੂ ਦੇ ਪਿਆਰਿਓ ਆਹ ਸਾਡਾ ਆਹ ਕੰਮ ਰਾਸ ਆ ਜਾਵੇ, ਆਹ ਕੰਮ ਰਾਸ ਆ ਜਾਵੇ। ਤੁਸੀਂ ਬਾਬਾ ਦੀਪ ਸਿੰਘ ਜੀ ਵੱਲ ਇੱਧਰਲੇ ਪਾਸੇ ਜੁੜੋ ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਜੀ ਦਾ ਪੱਲਾ ਫੜੋ, ਤੁਸੀਂ ਬਾਣੀ ਦਾ ਪੱਲਾ ਫੜੋ, ਇਹ ਤਾਂ ਕੰਮ ਸਾਧ ਸੰਗਤ ਜੀ ਉਸੇ ਟਾਈਮ ਹੀ ਸਵਾਰੇ ਜਾਣੇ ਆ। ਜਿਵੇਂ ਬਾਬਾ ਨੰਦ ਸਿੰਘ ਜੀ ਨਾਨਕਸਰ ਵਾਲੇ ਕਹਿੰਦੇ ਹੁੰਦੇ ਸਨ, ਭਾਈ ਤੂੰ ਗੁਰੂ ਨਾਨਕ ਸਾਹਿਬ ਦੇ ਕੰਮ ਕਰਨ ਲੱਗ ਪਾ, ਤੂੰ ਉਧਰਲੇ ਪਾਸੇ ਹੋ ਜਾ ਤੇ ਗੁਰੂ ਨਾਨਕ ਸਾਹਿਬ ਉਸੇ ਟਾਈਮ ਹੀ ਸ਼ਹੀਦਾਂ ਸਿੰਘਾਂ ਦੇ ਪਹਿਰੇ ਲਾ ਕੇ ਤੇਰੇ ਕਾਰਜ ਸਵਾਰਨਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਸੇ ਟਾਈਮ ਹੀ ਤੇਰੇ ਕਾਰਜ ਸਵਾਰਨ ਲੱਗ ਪੈਣਗੇ। ਤੋ ਆਓ ਸਾਧ ਸੰਗਤ ਜੀ, ਵੱਧ ਤੋਂ ਵੱਧ ਗੁਰੂ ਦੇ ਪਿਆਰਿਓ ਇਹਨਾਂ ਦੀਵਾਨਾਂ ਨੂੰ ਸਾਧ ਸੰਗਤ ਜੀ ਗਾਂਹ ਪਹੁੰਚਾਉਣਾ। ਸਾਧ ਸੰਗਤ ਜੀ ਇੱਕ ਦਾਸ ਬੇਨਤੀ ਕਰਦੇ ਵੀ ਸਾਧ ਸੰਗਤ ਜੀ ਜ਼ਰੂਰੀ ਬੇਨਤੀ ਆ ਸਾਧ ਸੰਗਤ ਜੀ ਕਿ ਦਾਸ ਦੀ ਉਹ ਪਹਿਲਾਂ ਇੱਕ ਦੀਵਾਨ ਦੀ ਰਿਕਾਰਡਿੰਗ ਆਈ ਹੈ ਸਾਧ ਸੰਗਤ ਜੀ, ਦੋ ਤਿੰਨ ਦਿਨ ਹੋ ਗਏ ਪਹਿਲਾਂ, ਸੁਖੀ ਬਸੈ ਮਸਕੀਨੀਆਂ। ਸਾਧ ਸੰਗਤ ਜੀ ਇਹ ਟਾਈਟਲ ਆਪਣੇ ਦੀਵਾਨ ਦਾ ਨਾਮ ਆ, ਸੁਖੀ ਬਸੈ ਮਸਕੀਨੀਆਂ। ਇਹ YouTube ਦੇ ਉੱਪਰ ਸਾਧ ਸੰਗਤ ਜੀ ਜ਼ਰੂਰ ਆਪ ਜੀ ਨੇ ਦੇਖਣੀ। ਬਹੁਤ ਸਾਧ ਸੰਗਤ ਜੀ ਸਤਿਕਾਰ ਪਿਆਰ ਦਿੱਤਾ ਸੰਗਤ ਨੇ ਤੇ ਅੱਗੇ ਦੀ ਅੱਗੇ ਸਾਧ ਸੰਗਤ ਜੀ ਇਸ ਨੂੰ ਵੀ ਪਹੁੰਚਾਉਣਾ, ਸੁਖੀ ਬਸੈ ਮਸਕੀਨੀਆਂ। ਇਹ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਪੰਜਵੇਂ ਪਾਤਸ਼ਾਹ ਜੀ ਦੀ ਬਖਸ਼ਿਸ਼ ਆ ਸਾਧ ਸੰਗਤ ਜੀ ਉੱਥੇ, ਤੇ ਇਹ ਵੀ ਜ਼ਰੂਰ ਸਾਧ ਸੰਗਤ ਜੀ ਦੇਖਣੀ ਤੇ ਇਹਨਾਂ ਨੂੰ ਵੀ ਸਾਧ ਸੰਗਤ ਜੀ ਦੀਵਾਨਾਂ ਨੂੰ ਗਾਂਹ ਦੀ ਗਾਂਹ ਪਹੁੰਚਾਉਣਾ। ਗੁਰੂ ਦੇ ਪਿਆਰਿਓ ਤੁਸੀਂ ਵੀ ਇਸ ਤਰ੍ਹਾਂ ਕਰਕੇ ਉਪਰਾਲਾ ਕਰਕੇ ਸੰਗਤ ਨੂੰ ਜੋੜਨਾ ਸਾਧ ਸੰਗਤ ਜੀ, ਬਾਣੀ ਦੇ ਨਾਲ ਸਾਧ ਸੰਗਤ ਜੀ ਆਪ ਜੁੜੋ। ਸਾਧ ਸੰਗਤ ਜੀ ਕਲਯੁੱਗ ਦਾ ਸਮਾਂ ਗੁਰੂ ਦੇ ਪਿਆਰੇ, ਹੁਣ ਤਾਂ ਘਰ ਘਰ ਬਾਬਾ ਸਾਧ ਸੰਗਤ ਜੀ ਪੁੱਛਾਂ ਦੇਣ ਵਾਲੇ ਬਹੁਤ ਆ ਗਏ ਸਾਧ ਸੰਗਤ ਜੀ। ਆਹ ਰਾਖ ਦੀ ਪੁੜੀ ਲੈ ਜਾ, ਆਹ ਲੈ ਜਾ, ਆਹ ਲੈ ਜਾ। ਹੁਣ ਤਾਂ ਗੁ- ਗੁਰਦੁਆਰਿਆਂ ਦੀਆਂ ਵੀ ਸਾਧ ਸੰਗਤ ਜੀ ਐਡਾਂ ਕਰਾਉਣ ਲੱਗ ਗਏ। ਇੱਥੇ ਪੰਜ ਮੱਸਿਆ ਨਹਾ ਜਾ, ਤੇਰਾ ਸਿਰ ਦੁਖਣੋਂ ਹਟ ਜਾਊਗਾ। ਇੱਥੇ ਪੰਜ ਮੱਸਿਆ ਨਹਾ ਜਾ, ਤੇਰਾ ਆਹ ਕੰਮ ਹੋ ਜਾਊਗਾ। ਇੱਥੇ ਪੰਜ ਮੱਸਿਆ ਨਹਾ ਜਾ, ਇੱਥੇ ਆਹ ਹੋ ਜਾਊਗਾ। ਗੁਰੂ ਦੇ ਪਿਆਰਿਓ ਦਾਸ ਕਹਿੰਦਾ ਹੁੰਦਾ, ਜਿੱਥੇ ਗੁਰੂ ਗ੍ਰੰਥ ਸਾਹਿਬ ਸਾਧ ਸੰਗਤ ਜੀ ਬਿਰਾਜਮਾਨ ਹਨ, ਤੇਰੀ ਕਾਮਨਾ ਤਾਂ ਉੱਥੇ ਹੀ ਪੂਰੀ ਹੋ ਜਾਣੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਚਾਹੇ ਤੇਰੇ ਪਿੰਡ ਦਾ ਗੁਰਦੁਆਰਾ ਸਾਧ ਸੰਗਤ ਜੀ, ਚਾਹੇ ਉਹ ਹਰਿਮੰਦਰ ਸਾਹਿਬ ਆ, ਚਾਹੇ ਉਹ ਸਾਧ ਸੰਗਤ ਜੀ ਕੋਈ ਕੇਸਗੜ੍ਹ ਦਾ ਸਾਧ ਸੰਗਤ ਜੀ ਤਖਤ ਹੈ, ਜਿੱਥੇ ਵੀ ਗੁਰੂ ਗ੍ਰੰਥ ਸਾਹਿਬ ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਦੋ ਨਹੀਂ ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਜੀ ਚਾਰ ਨਹੀਂ, ਇੱਕੋ ਹੀ ਗੁਰੂ ਗ੍ਰੰਥ ਸਾਹਿਬ ਆ। ਜਿੱਥੇ ਵੀ ਸਾਧ ਸੰਗਤ ਜੀ ਤੇਰੇ ਪਿੰਡ ਦੇ ਵਿੱਚ, ਸ਼ਹਿਰ ਦੇ ਵਿੱਚ ਕਿਤੇ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈਗਾ, ਉੱਥੇ ਹੀ ਤੇਰੀ ਅਰਦਾਸ ਬੇਨਤੀ ਸੁਣੀ ਜਾਣੀ ਹੈ। ਪਰ ਇਸ ਤੋਂ ਵੀ ਅੱਗੇ ਸਾਧ ਸੰਗਤ ਜੀ ਗੁਰੂ ਸਾਹਿਬ ਜੀ ਕਹਿੰਦੇ, ਹਿਰਦੇ ਨਾਮ ਵਸਾਇਓ, ਘਰ ਬੈਠੇ ਗੁਰੂ ਧਿਆਇਓ। ਜੇ ਨਿਸ਼ਚਾ ਕਰਕੇ ਧਿਆਨ ਕਰਕੇ ਘਰੇ ਹੀ ਤੂੰ ਅਰਦਾਸ ਬੇਨਤੀ ਕਰ ਦੇਵੇਂ, ਤੇਰੀ ਉਹ ਵੀ ਪੂਰੀ ਹੋ ਜਾਊਗੀ। ਮਾਲਕ ਕਿਰਪਾ ਕਰਨ ਸਾਧ ਸੰਗਤ ਜੀ ਆਓ ਦਾਸ ਲਈ ਵੀ ਸਾਧ ਸੰਗਤ ਜੀ ਸੀਸ ਬਖਸ਼ਣੀ ਗੁਰੂ ਦੇ ਪਿਆਰਿਓ, ਦੁਆਵਾਂ ਦੇਣੀਆਂ ਸਾਧ ਸੰਗਤ ਜੀ। ਆਓ ਸਾਧ ਸੰਗਤ ਜੀ, ਮੈਨੂੰ ਤਾਂ ਬਹੁਤ ਖੁਸ਼ੀ ਹੁੰਦੀ ਹੈ, ਧੰਨ ਧੰਨ ਬਾਬਾ ਦੀਪ ਸਿੰਘ ਜੀ ਉਹ 'ਤੇ ਇੰਨੀ ਖੁਸ਼ੀ ਹੁੰਦੀ ਹੈ, ਸ਼ਹੀਦਾਂ ਸਿੰਘਾਂ ਦੀ ਇੰਨੀ ਖੁਸ਼ੀ ਹੁੰਦੀ ਹੈ, ਜਿਹੜੇ ਦੀਵਾਨ ਉਲੀਕਦੇ ਆ ਸਾਧ ਸੰਗਤ ਜੀ, ਉਦੋਂ ਬੜਾ ਆਨੰਦ ਆਉਂਦਾ ਸਾਧ ਸੰਗਤ ਜੀ। ਕਿਉਂ? ਕਿਸੇ ਦਾ ਲੱਗਦਾ ਵੀ ਕੁਛ ਨਹੀਂ, ਅਤੇ ਬਾਅਦ ਦੇ ਵਿੱਚ ਸਾਧ ਸੰਗਤ ਜੀ ਉਹੀ ਬੰਦਾ ਜਾਂ ਭੈਣਾਂ ਬੀਬੀਆਂ ਜਿਹੜੇ ਦੀਵਾਨ ਰੱਖਦੇ ਆ, ਉਹ ਪਛਤਾਵਾ ਕਰਦੇ ਆ ਕਿ ਜੇ ਸਾਨੂੰ ਪਹਿਲਾਂ ਪਤਾ ਹੁੰਦਾ ਵੀ ਸਾਡਾ ਲੱਗਣਾ ਹੀ ਕੁਛ ਨਹੀਂ, ਇੰਨੀਆਂ ਰੌਣਕਾਂ ਲੱਗੀਆਂ, ਇੰਨੇ ਮਰੀਜ਼ ਠੀਕ ਹੋਏ, ਇੰਨੀ ਬਾਬਾ ਜੀ ਦੀ ਕਿਰਪਾ ਹੋਈ, ਅਸੀਂ ਪਹਿਲਾਂ ਕਿਉਂ ਨਹੀਂ ਇਹ ਕੰਮ ਕੀਤਾ। ਫਿਰ ਸਾਧ ਸੰਗਤ ਜੀ ਉਹ ਬਾਬਾ ਜੀ ਦੇ ਸੰਗੀ ਬਣ ਜਾਂਦੇ। ਸਾਧ ਸੰਗਤ ਜੀ ਵੱਧ ਤੋਂ ਵੱਧ ਗੁਰੂ ਦੇ ਪਿਆਰਿਓ ਫਿਰ ਉਹ ਦੀਵਾਨਾਂ ਦੇ ਵਿੱਚ ਦਿਲਚਸਪੀ ਰੱਖਦੇ ਆ, ਵੱਧ ਤੋਂ ਵੱਧ ਹੋਰਾਂ ਨੂੰ ਵੀ, ਆਪਦੇ ਰਿਸ਼ਤੇਦਾਰਾਂ ਨੂੰ ਵੀ ਪ੍ਰੇਰਦੇ ਆ। ਗੁਰੂ ਦੇ ਪਿਆਰਿਓ, ਰਿਸ਼ਤੇਦਾਰੀਆਂ ਨੂੰ ਵੀ ਕਹਿ ਕਵਾ ਕੇ ਸਾਧ ਸੰਗਤ ਜੀ ਉੱਥੇ ਆਪ ਮੂਹਰੇ ਹੋ ਕੇ ਸਾਧ ਸੰਗਤ ਜੀ ਮਾਮੇ ਤਾਏ ਚਾਚੇ ਦੇ ਮੁੰਡੇ ਸਾਧ ਸੰਗਤ ਜੀ ਗਾਂਹ ਦੀ ਗਾਂਹ ਗੁਰੂ ਦੇ ਪਿਆਰਿਓ ਦੀਵਾਨ ਉਲੀਕਦੇ ਆ। ਕਿਉਂ ਉਹ ਫਿਰ ਦਾ ਗਾਂਹ ਦੀ ਗਾਂਹ ਦੱਸ ਦਿੰਦੇ ਆ ਵੀ ਇਸ ਕੰਮ ਦੇ ਵਿੱਚ ਬਹੁਤ ਪਿਆਰ ਆ, ਸੰਗਤ ਸਤਿਕਾਰ ਦਿੰਦੀ ਆ, ਸੰਗਤ ਸਹਿਯੋਗ ਦਿੰਦੀ ਆ। ਸੰਗਤ ਸਾਧ ਸੰਗਤ ਜੀ ਬਹੁਤ ਬਹੁਤ ਵੱਡੇ ਕੰਮ ਕਰਦੀ, ਉਹਨਾਂ ਨੂੰ ਮਾਣ ਇੱਜ਼ਤ ਵਡਿਆਈ ਮਿਲਦੀ ਹੈ। ਆਪਣੇ ਬੱਚਿਆਂ ਨੂੰ ਵੀ ਪ੍ਰੇਰਨਾ ਕਰੋ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ, ਆਪਾਂ ਆਪ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜੀਏ ਅਤੇ ਹੋਰਾਂ ਨੂੰ ਜੋੜੀਏ ਸਾਧ ਸੰਗਤ ਜੀ। ਇਹੋ ਹੀ ਚੀਜ਼ ਸਾਧ ਸੰਗਤ ਜੀ ਆਪਾਂ ਚਾਹੁੰਦੇ ਹਾਂ। ਤੋ ਆਓ ਗੁਰੂ ਦੇ ਪਿਆਰੋ, ਇੱਥੋਂ ਦੀਆਂ ਸੰਗਤਾਂ ਦੇ ਧੰਨਵਾਦ ਅਤੇ ਪ੍ਰਬੰਧਕ ਸਾਹਿਬ ਜੀ ਦਾ ਧੰਨਵਾਦ ਅਤੇ ਭਾਈ ਰਣਧੀਰ ਸਿੰਘ ਸਾਧ ਸੰਗਤ ਜੀ, ਇਹਨਾਂ ਦਾ ਧੰਨਵਾਦ ਸਾਧ ਸੰਗਤ ਜੀ, ਜਿਨ੍ਹਾਂ ਨੇ ਇਹ ਪ੍ਰੋਗਰਾਮ ਉਲੀਕਿਆ ਸੀਗਾ ਸਾਧ ਸੰਗਤ ਜੀ। ਇਹਨਾਂ 'ਤੇ ਵੀ ਪ੍ਰਮਾਤਮਾ ਦੀ ਬਹੁਤ ਵੱਡੀ ਕਿਰਪਾ ਸਾਧ ਸੰਗਤ ਜੀ, ਬਖਸ਼ਿਸ਼ ਹੈ। ਬਾਬਾ ਦੀਪ ਸਿੰਘ ਜੀ ਦੀ ਖੁਸ਼ੀਆਂ ਸਾਧ ਸੰਗਤ ਜੀ ਤੋਂ ਹਰ ਇੱਕ ਕਾਮਨਾ ਇਹਨਾਂ ਦੀ ਪੂਰੀ ਕਰੇ ਗੁਰੂ ਦੇ ਪਿਆਰਿਓ। ਆਓ ਸਾਧ ਸੰਗਤ ਜੀ, ਆਪਾਂ ਵੱਧ ਤੋਂ ਵੱਧ ਚੜ੍ਹ ਕੇ ਸਾਧ ਸੰਗਤ ਜੀ ਪ੍ਰੋਗਰਾਮ ਉਲੀਕੀਏ, ਖੰਡੇ ਵਾਲੇ ਦੇ ਕਰਿਸ਼ਮੇ ਵੇਖੀਏ ਗੁਰੂ ਦੇ ਪਿਆਰਿਓ। ਦੇਖੀਏ ਕਿ ਗੁਰੂ ਗ੍ਰੰਥ ਸਾਹਿਬ ਅੱਜ ਵੀ ਝੋਲੀਆਂ ਭਰਦੇ ਆ, ਹਾਜ਼ਰ ਨਾਜ਼ਰ ਗੁਰੂ ਸਾਧ ਸੰਗਤ ਜੀ ਕਿਵੇਂ ਕਿਰਪਾ ਕਰਦੇ ਆ। ਗੁਰੂ ਗ੍ਰੰਥ ਸਾਹਿਬ ਸਾਧ ਸੰਗਤ ਜੀ ਤੁਸੀਂ ਥਾਂ ਥਾਂ 'ਤੇ ਦੀਵਾਨ ਲੱਗਦੇ ਵੇਖੇ ਹੋਣਗੇ, ਥਾਂ ਥਾਂ 'ਤੇ ਤੁਸੀਂ ਸਹਿਜ ਪਾਠ ਕਰਵਾ ਕੇ ਦੇਖੇ ਹੋਣਗੇ, ਥਾਂ ਥਾਂ 'ਤੇ ਸੁਖਮਨੀ ਸਾਹਿਬ ਦੇ ਪਾਠ ਕਰਵਾ ਕੇ ਦੇਖੇ ਹੋਣਗੇ। ਪਰ ਸਾਧ ਸੰਗਤ ਜੀ ਜਿਨ੍ਹਾਂ ਨੇ ਜਿਵੇਂ ਪਰਵਾਨਾ ਨਗਰ ਵਾਲੇ ਤੁਸੀਂ ਅੱਜ ਅੱਖਾਂ ਨਾਲ ਵੇਖਿਆ, ਜਿਨ੍ਹਾਂ ਦੇ ਸਾਧ ਸੰਗਤ ਜੀ ਇਹ ਦੀਵਾਨ ਸਰਵਣ ਕੀਤੇ ਆ ਬਾਬਾ ਦੀਪ ਸਿੰਘ ਜੀ ਦੇ ਸਾਧ ਸੰਗਤ ਜੀ ਖੰਡੇ ਵਾਲੇ ਦੇ, ਉਹ ਸਾਧ ਸੰਗਤ ਜੀ ਇਸ ਗੱਲ ਨੂੰ ਮੰਨ ਜਾਂਦੇ ਕਿ ਬਾਬਾ ਜੀ ਅਸੀਂ ਪਹਿਲੀ ਵਾਰੀ ਇਹ ਪ੍ਰੋਗਰਾਮ ਵੇਖਦੇ ਹਾਂ, ਸਾਨੂੰ ਨਹੀਂ ਪਤਾ ਸੀ, ਅਸੀਂ ਆ ਪਹਿਲੀ ਵਾਰੀ ਪ੍ਰੋਗਰਾਮ ਦੇਖਿਆ ਮਹਾਰਾਜ ਜਿੱਥੇ ਇੰਨੀਆਂ ਇੰਨੀਆਂ ਤਾਕਤਾਂ ਕੰਮ ਕਰਦੀਆਂ ਬਾਬਾ ਜੀ, ਪਹਿਲੀ ਵਾਰੀ ਦੇਖਦੇ ਹਾਂ। ਇਸ ਕਰਕੇ ਸਾਧ ਸੰਗਤ ਜੀ ਭੁੱਲਾਂ ਚੁੱਕਾਂ ਮਾਫ ਕਰਨੀਆਂ, ਤਕੜੇ ਹੋ ਗਏ ਸਾਧ ਸੰਗਤ ਜੀ, ਆਪਾਂ ਇੱਕ ਲਹਿਰ ਪੈਦਾ ਕਰ ਦਈਏ ਸਾਰੀ ਜਗ੍ਹਾ 'ਤੇ ਸਾਧ ਸੰਗਤ ਜੀ, ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ। ਜਾਂ ਜਿਹੜੀ ਕੱਲ੍ਹ ਸਾਧ ਸੰਗਤ ਜੀ ਉਹ ਪਰਸੋਂ ਸਾਧ ਸੰਗਤ ਜੀ ਦਾਸ ਨੇ ਰਿਕਾਰਡਿੰਗ ਪਾਈ ਹੈ ਗੁਰੂ ਦੇ ਪਿਆਰਿਓ, ਇੱਕ ਸੁਖੀ ਬਸੈ ਮਸਕੀਨੀਆਂ, ਉਸ ਤਰ੍ਹਾਂ ਸਾਧ ਸੰਗਤ ਜੀ ਉਹ ਵੀ ਅਜੇ ਸੰਗਤਾਂ ਨੇ ਬਹੁਤ ਘੱਟ ਸਾਧ ਸੰਗਤ ਜੀ ਉਹਦੇ ਨਿਗਾਹ ਮਾਰੀ ਹੈ। ਐਵੇਂ ਥਾਂ ਥਾਂ 'ਤੇ ਹੋਵੇ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ, ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ। ਦਿਖਾਓ ਆਪਣਾ ਪਿਆਰ ਸਾਧ ਸੰਗਤ ਜੀ। ਆਓ ਗੁਰੂ ਦੇ ਪਿਆਰਿਓ, ਆਪਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪੱਲਾ ਫੜੀਏ ਸਾਧ ਸੰਗਤ ਜੀ, ਸਰੀਰਾਂ ਨੂੰ ਛੱਡ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਟੇਕ ਰੱਖੀਏ ਗੁਰੂ ਦੇ ਪਿਆਰਿਓ, ਫਿਰ ਸਾਨੂੰ ਕੀ ਮਿਲੇਗਾ? ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸਾਧ ਸੰਗਤ ਜੀ ਭੁੱਲਾਂ ਚੁੱਕਾਂ ਮਾਫ ਕਰਨੀਆਂ। ਤੋ ਦਾਸ ਨੂੰ ਵੀ ਸੀਸ ਦੇਣੀ ਸਾਧ ਸੰਗਤ ਜੀ। ਇੱਥੇ ਹੀ ਆਪਾਂ ਫਤਿਹ ਬੁਲਾਈਏ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।